ਕਿ ਜ਼ਿੰਦਗੀ ਦੇ ਵਿੱਚ ਤੇਰੀ ਖੁਸ਼ੀਆਂ ਦੇ ਵਿੱਚ ਆ ਕੇ ਜਦ ਦੁੱਖਾਂ ਨੇ ਵੱਜਣਾ। ਇੰਡਸਟਰੀ ਦੇ ਵਿੱਚ ਜਾਊਂਗਾ, ਇੱਕ ਗਾਣਾ ਕਰੂੰਗਾ ਤੇ ਸ਼ਾਹਰੁਖ ਖਾਨ ਟਾਈਪ ਫੀਲਿੰਗ ਲੈ ਲੂੰਗਾ। ਅਲਟੀਮੇਟਲੀ ਸੀਰੀਅਸ ਹੋਣਾ ਪੈਣਾ, ਹੂ ਹਾ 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 ਕਰਕੇ ਕੋਈ ਕੰਮ ਨਹੀਂ ਮਿਲਣਾ।
ਉਹ ਵੀ ਚਾਹੁੰਦੇ ਸੀ ਵੀ ਜੇ ਪੈਸੇ ਲਵਾਉਣੇ ਨੇ ਤਾਂ ਇਸ ਪਾਸੇ ਲਵਾ ਲਾ, ਵੀ ਜਿਹੜਾ ਤੇਰਾ ਸ਼ੌਂਕ ਐਕਟਿੰਗ ਵਾਲਾ ਉਹਦੇ ਤੇ ਅਸੀਂ ਪੈਸੇ ਨਹੀਂ ਲਾ ਸਕਦੇ ਹੈਗੇ, ਹੈ ਨਾ।
ਤੇ ਮੈਂ ਖੁਦ ਡੈਡੀ ਦੀ ਤਬੀਅਤ ਠੀਕ ਨਾ ਹੋਣ ਕਰਕੇ ਦੁੱਧ ਵੇਚਦਾ ਹੁੰਦਾ ਸੀਗਾ ਰਾਜਦੂਤ 'ਤੇ।
ਸਮਝ ਲੈਣਾ ਅਤੇ ਵਾਕਈ ਦੇ ਵਿੱਚ ਅਦਾਕਾਰ ਬਣ ਜਾਣਾ, ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਤੁਹਾਨੂੰ ਕੀ ਫਰਕ ਲੱਗਦਾ ਸੀ?
ਅੱਜ ਵੀ ਸਵੇਰੇ ਮੇਰੇ ਡੈਡੀ ਨਾਲ ਇਸ ਮੁੱਦੇ 'ਤੇ ਗੱਲ ਹੋ ਰਹੀ ਸੀ, ਕਹਿੰਦਾ ਮੈਂ ਕੀ ਆਖਾਂ ਕੁੜੀ ਵਾਲਿਆਂ ਨੂੰ ਵੀ ਮੁੰਡਾ ਕੀ ਕਰਦਾ।
ਉਦੋਂ ਵੀ ਤੁਸੀਂ ਘਰੇ ਝੂਠ ਬੋਲਿਆ ਸੀਗਾ ਕਿ ਮੈਂ MA economics ਕਰ ਰਿਹਾ, ਹੈ ਨਾ?
ਨਸੀਰ ਸਾਹਿਬ ਨੇ ਗੱਲ ਕੀ ਹੈ ਕਿ ਜਬ ਅੰਦਰ ਆਗ ਲੱਗਤੀ ਹੈ ਤਾਂ ਬਾਹਰ ਨਜ਼ਰ ਆਤੀ ਹੈ, ਫਿਰ ਪਤਾ ਲੱਗੂਗਾ ਐਕਟਰ ਕੀ ਹੁੰਦਾ। ਜੇ ਮੈਂ ਗਾਣਾ ਤਾਂ ਮੈਂ ਗਾ ਲਿਆ, ਪਰ ਗਾਣਾ ਗਾ ਕੇ ਐਕਟਰ ਨਹੀਂ ਬਣਿਆ ਜਾਣਾ। Pagal insaan ਕਹਿੰਦੀ ਮੈਨੂੰ, ਮੈਂ ਕਿਹਾ ਕਹਿ ਲੈਣ ਦੇ, ਫਰਕ ਨਹੀਂ ਮੈਨੂੰ।
Press the bell icon and never miss a video from newsnumber.com.
ਸਤਿ ਸ਼੍ਰੀ ਅਕਾਲ, ਮੈਂ ਗੁਰਦੀਪ ਗਰੇਵਾਲ ਤੇ ਤੁਸੀਂ ਸਾਰੇ ਵੇਖ ਰਹੇ ਹੋ newsnumber.com। ਇੱਕ ਵਾਰ ਫਿਰ ਸਮਾਂ ਹੋ ਗਿਆ ਕਿ ਪ੍ਰੋਗਰਾਮ ਰੰਗ ਪੰਜਾਬ ਦੇ ਤਹਿਤ punjabi ਇੰਡਸਟਰੀ ਤੋਂ ਇੱਕ ਹੋਰ ਕਲਾਕਾਰ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ। ਅੱਜ ਸਾਡੇ ਨਾਲ ਹੋਣਗੇ ਅਦਾਕਾਰ, ਗਾਇਕ, ਜਿਨ੍ਹਾਂ ਦੀ ਇਸ ਫੀਲਡ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਸੀ ਸਾਲ 2012 ਦੇ ਵਿੱਚ। ਰਵਿੰਦਰ ਗਰੇਵਾਲ ਦਾ ਆਇਆ ਹੋਇਆ ਗੀਤ ਸਾਨੂੰ ਹਲੇ ਤੱਕ ਸਾਰਿਆਂ ਨੂੰ ਯਾਦ ਹੈ, kali nu mil mittra। ਇਹ ਉਹਨਾਂ ਦਾ ਪਹਿਲਾ ਗੀਤ ਸੀ ਜਿਹਦੇ ਵਿੱਚ ਉਹ ਬਤੌਰ ਮਾਡਲ ਸਾਨੂੰ ਨਜ਼ਰ ਆਏ ਸਨ ਅਤੇ ਉਸ ਤੋਂ ਬਾਅਦ ਹੁਣ 2012 ਤੋਂ ਲੈ ਕੇ 2019 ਤੱਕ ਉਹਨਾਂ ਦਾ ਸਫ਼ਰ ਲਗਾਤਾਰ ਜਾਰੀ ਹੈ। ਇਸ ਦਰਮਿਆਨ ਉਹਨਾਂ ਨੇ ਹੋਰ ਬਹੁਤ ਸਾਰੇ ਕੰਮ ਕੀਤੇ ਨੇ, ਐਂਕਰ ਵੀ ਰਹੇ ਨੇ, ਸ਼ਾਰਟ ਫਿਲਮਸ ਦੇ ਵਿੱਚ ਕੰਮ ਕੀਤਾ ਉਹਨਾਂ ਨੇ ਬਤੌਰ ਅਦਾਕਾਰ, ਕਈ ਫੀਚਰ ਫਿਲਮਾਂ ਦੇ ਵਿੱਚ ਉਹਨਾਂ ਨੇ ਚੰਗੇ ਕਿਰਦਾਰ ਨਿਭਾਏ ਨੇ ਅਤੇ ਅੱਜ ਆਪਣਾ ਨਵਾਂ ਗੀਤ ਲੈ ਕੇ ਸਾਡੇ ਸਾਰਿਆਂ ਦੇ ਨਾਲ ਰੂਬਰੂ ਹੋ ਰਹੇ ਨੇਗੇ। ਉਹਨਾਂ ਦਾ ਸਵਾਗਤ ਕਰਦੇ ਹਾਂ। Gurmukh Ginni ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਜੀ, NewsNumber ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ। ਸ਼ੁਕਰੀਆ ਜੀ।
ਤੇ ਖਾਸ ਤੌਰ ਤੇ ਜਿਹੜੇ ਦਰਸ਼ਕ ਵੇਖ ਰਹੇ ਨੇ ਉਹਨਾਂ ਨੂੰ ਦੱਸ ਦੇਵਾਂ ਕਿ ਮਲੋਟ ਤੋਂ, ਇਹ ਮਲੋਟ ਤੋਂ ਬਿਲੋਂਗ ਕਰਦੇ ਨੇਗੇ ਨਾ, ਖਾਸ ਮਲੋਟ ਤੋਂ ਜਾਂ ਫਿਰ ਪਿੰਡ ਆਪਣਾ ਕੋਈ ਲਾਗੇ ਨੇੜੇ?
ਹਾਂਜੀ, ਮਲੋਟ, ਖਾਸ ਮਲੋਟ ਹੈ ਜੀ ਪਿੰਡ ਮੇਰਾ। ਝੋਰੜ ਵੀ ਕਹਿ ਸਕਦੇ ਹਾਂ, ਇੰਨਾ ਖੇੜਾ ਵੀ ਕਹਿ ਸਕਦੇ ਹਾਂ।
ਅੱਛਾ
ਹਾਂਜੀ, ਦੋਵੇਂ ਲਾਗੇ ਲਾਗੇ ਪਿੰਡ ਨੇ। ਪਹਿਲਾਂ ਅਸੀਂ ਝੋਰੜ ਸੀ, ਫਿਰ ਇੰਨੇ ਖੇੜੇ ਆ ਗਏ।
ਜੀ, 2012 ਤੋਂ ਆਪਣੀ ਸ਼ੁਰੂਆਤ ਹੋਈ ਸੀਗੀ ਤੇ ਅੱਜ 2019 ਦੀ ਆਪਾਂ ਬਿਗਨਿੰਗ ਦੇ ਵਿੱਚ ਬੈਠੇ ਹਾਂ ਨਾ, ਕਿਵੇਂ ਰਹੇ ਪੂਰਾ ਸਫ਼ਰ?
ਹਾਂਜੀ, ਬਹੁਤ ਹੀ ਜ਼ਿਆਦਾ ਸਟਰਗਲ ਰਿਹਾ, ਪਰ ਬਹੁਤ ਹੀ ਜ਼ਿਆਦਾ ਮੁਸ਼ੱਕਤ ਤਾਂ ਨਹੀਂ ਕਰਨੀ ਪਈ ਕਿਉਂਕਿ ਮੈਂ 2012 'ਚ MA Theatre ਕਰਕੇ ਪਾਸ ਆਊਟ ਹੋਇਆ ਸੀ।
ਜੀ, punjabi ਯੂਨੀਵਰਸਿਟੀ ਤੋਂ।
ਤਾਂ ਹਾਂਜੀ, punjabi ਯੂਨੀਵਰਸਿਟੀ ਤੋਂ। ਤਾਂ ਚੀਜ਼ਾਂ ਜਿਹੜੀਆਂ ਕਲੀਅਰ ਸੀਗੀਆਂ ਪਹਿਲਾਂ ਹੀ ਮਨ ਦੇ ਵਿੱਚ, ਉਹ ਫੀਲਿੰਗ ਨਹੀਂ ਹੈਗੀ ਸੀ ਦੂਜੀ, ਮਤਲਬ ਵੀ ਇੰਡਸਟਰੀ ਦੇ ਵਿੱਚ ਜਾਊਂਗਾ, ਇੱਕ ਗਾਣਾ ਕਰੂੰਗਾ ਅਤੇ ਸ਼ਾਹਰੁਖ ਖਾਨ ਟਾਈਪ ਫੀਲਿੰਗ ਲੈ ਲੂੰਗਾ। ਚੀਜ਼ਾਂ ਕਲੀਅਰ ਸੀਗੀਆਂ, ਉਹਦੇ ਕਰਕੇ ਫਿਰ ਸੀਰੀਅਸਨੈਸ ਵੀ ਹੈਗੀ ਸੀ ਅੰਦਰ, ਹੈ ਨਾ, ਕਿ ਅਲਟੀਮੇਟਲੀ ਸੀਰੀਅਸ ਹੋਣਾ ਪੈਣਾ, ਹੂ ਹਾ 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 ਕਰਕੇ ਕੋਈ ਕੰਮ ਨਹੀਂ ਮਿਲਣਾ।
<laughs> ਜੀ ਜੀ।
ਅਤੇ ਚੰਗੀ ਐਕਟਿੰਗ ਕਰੂੰਗਾ ਤਾਂ ਮਿਲਣਾ। ਸਮਝ ਹੈਗੀ ਸੀ ਅਤੇ ਬਸ 7 ਸਾਲ ਐਂ ਲਾ ਲਓ ਵੀ ਸਮਝਦੇ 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 ਸਮਝ ਹੀ ਵਧਾ ਰਿਹਾ।
ਜੀ, ਇਹ ਸਟਰਗਲ ਇਸ ਕਰਕੇ ਵੀ ਦੁੱਗਣਾ ਹੋ ਜਾਂਦਾ ਜਦੋਂ ਤੁਸੀਂ ਇੱਕ non actor background family ਤੋਂ ਆਉਂਦੇ ਹੋ, ਹਨਾ, ਕਿਉਂਕਿ ਉਹ ਫੈਮਿਲੀ ਦਾ ਬਿਜ਼ਨਸ ਹੋਰ ਸੀਗਾ, ਉਹ ਵੀ ਚਾਹੁੰਦੇ ਸੀ ਵੀ ਜੇ ਪੈਸੇ ਲਵਾਉਣੇ ਨੇ ਤਾਂ ਇਸ ਪਾਸੇ ਲਵਾ ਲਾ, ਵੀ ਜਿਹੜਾ ਤੇਰਾ ਸ਼ੌਂਕ ਐਕਟਿੰਗ ਵਾਲਾ ਉਹਦੇ ਤੇ ਅਸੀਂ ਪੈਸੇ ਨਹੀਂ ਲਾ ਸਕਦੇ ਹੈਗੇ, ਹਨਾ, ਇਸ ਕਰਕੇ ਵੀ ਹੋ ਸਕਦਾ ਆ।
ਹਾਂਜੀ ਹਾਂਜੀ, ਸਾਡਾ ਤਾਂ ਜੀ ਬਿਲਕੁਲ, ਸਾਡਾ ਤਾਂ ਕੰਮ ਦੁੱਧ ਦਾ ਸੀ। ਤੇ ਮੈਂ ਖੁਦ ਡੈਡੀ ਦੀ ਤਬੀਅਤ ਠੀਕ ਨਾ ਹੋਣ ਕਰਕੇ ਦੁੱਧ ਵੇਚਦਾ ਹੁੰਦਾ ਸੀਗਾ ਰਾਜਦੂਤ 'ਤੇ ਡਰਮ ਟੰਗ ਕੇ।
ਅੱਛਾ।
ਅਤੇ ਮੇਰੇ ਲਈ ਤਾਂ ਇਹ ਵੀ ਸੀਗਾ ਵੀ MA ਕਰਨਾ ਵੀ ਬਹੁਤ ਵੱਡੀ ਗੱਲ ਸੀਗੀ, ਵੀ ਪਤਾ ਨਹੀਂ ਡੈਡੀ ਠੀਕ ਨਾ ਹੋਣ ਕਰਕੇ ਇਹ ਵੀ ਸੀਗਾ ਪਤਾ ਨਹੀਂ MA ਕਰਨੀ ਕਿ ਨਹੀਂ ਕਰਨੀ। ਗ੍ਰੈਜੂਏਸ਼ਨ ਦੇ ਵਿੱਚ ਨਾਟਕ ਕਰਦਾ ਹੁੰਦਾ ਸੀ ਕਾਲਜ ਦੇ ਵਿੱਚ, ਸ਼ੌਂਕ ਹੈਗਾ ਸੀ। ਚਲੋ ਇਹ ਲਾ ਲਓ ਵੀ ਜਦੋਂ ਮੈਂ ਗ੍ਰੈਜੂਏਸ਼ਨ ਤੱਕ ਦੁੱਧ ਵੇਚਿਆ, ਕਈ ਵਾਰ ਤਾਂ ਕੀ ਹੁੰਦਾ ਸੀ ਜਦੋਂ ਮੈਂ ਕਾਲਜ ਜਾਂਦਾ ਸੀ ਨਾ, ਅਤੇ ਜਦੋਂ ਪਿੰਡੋਂ ਦੁੱਧ ਲੈ ਕੇ ਆਉਣਾ, ਇੰਨੇ ਖੇੜ ਦੁੱਧ ਲੈ ਕੇ ਆਉਂਦਾ ਸੀ, ਜਿਹੜਾ ਮੈਂ ਇੰਨੇ ਖੇੜ ਦੀ ਗੱਲ ਕਰ ਰਿਹਾ।
ਅੱਛਾ।
ਅਤੇ ਮੈਂ ਕਾਲਜ 2 ਘੰਟੇ ਲੇਟ ਜਾਂਦਾ ਸੀ ਤਾਂ ਪਹਿਲਾ ਲੈਕਚਰ ਉਦੋਂ ਲੰਘ ਜਾਂਦਾ ਸੀ ਇੰਗਲਿਸ਼ ਦਾ। ਮੈਨੂੰ ਅੱਜ ਵੀ ਯਾਦ ਹੈ, ਕਪਿਲ ਸਰ ਉਹ ਲੈਕਚਰ ਲਗਾਉਂਦੇ ਸੀ, 2010 ਦੀਆਂ ਗੱਲਾਂ ਇਹ, ਇੰਗਲਿਸ਼ ਸਾਨੂੰ ਪੜ੍ਹਾਉਂਦੇ ਸੀ। ਉਹਨਾਂ ਨੇ ਮੈਨੂੰ MA Theatre ਕਰਨ ਲਈ ਪ੍ਰੇਰਿਤ ਕਰਦੇ ਹੁੰਦੇ ਸੀ ਕਿ ਤੇਰੇ 'ਚ ਗੱਲਬਾਤ ਹੈਗੀ ਹੈ, ਜਿਹੜੇ ਮੈਨੂੰ ਗੱਲਬਾਤ ਤੋਂ ਜਾਣੂ ਕਰਾਉਂਦੇ ਸੀ। ਅਤੇ ਮੈਂ ਜਦੋਂ ਦੁੱਧ ਵੇਚਣ ਜੀ ਲੰਘਿਆ ਕਰਨਾ ਨਾ ਬੱਸ ਸਟੈਂਡ ਕੋਲੋਂ ਰਾਜਦੂਤ 'ਤੇ, ਕਿਉਂਕਿ ਬਾਪੂ ਜੀ ਆਉਂਦੇ ਹੁੰਦੇ ਸੀ ਦੁੱਧ ਲੈ ਕੇ ਪਿੰਡੋਂ, ਅਤੇ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਮਤਲਬ ਉਹ ਤਬੀਅਤ ਠੀਕ ਨਾ ਹੋਣ ਕਰਕੇ ਘਰੇ ਹੁੰਦੇ ਸੀ, ਅਤੇ ਮੈਂ ਦੁੱਧ ਲੈ ਕੇ ਲੰਘਣਾ, ਤਾਂ ਉੱਥੇ ਮੈਨੂੰ ਕਈਆਂ ਨੇ ਜਦੋਂ ਮੈਂ ਕਾਲਜ ਜਾਣਾ ਘੰਟਾ ਲੇਟ, ਕਹਿੰਦੇ ਤੇਰੇ ਵਰਗਾ ਮੁੰਡਾ ਨਾ ਦੁੱਧ ਵੇਚਦਾ।
ਅੱਛਾ।
ਕਿਉਂਕਿ ਕਾਲਜ ਮੈਂ ਜਾਣਾ ਉਦੋਂ ਮੇਰੇ ਕੋਲ 500-700 ਰੁਪਏ ਹੁੰਦਾ ਸੀ ਬਾਈ, ਦੁੱਧ ਆਪ ਵੇਚਦਾ ਸੀ, ਪੈਸੇ ਮੇਰੇ ਕੋਲ ਹੀ ਹੁੰਦੇ ਸੀ ਜਿਹੜੇ ਘਰੇ ਦੇਣੇ ਦੇ ਦੇਣੇ, ਅਤੇ ਬਾਕੀ ਮੁੰਡੇ ਨਾਲੋਂ ਵੱਧ ਖਰਚਾ ਹੁੰਦਾ ਸੀ ਮੇਰੇ ਕੋਲ ਦੁੱਧ ਆਪ ਵੇਚਣ ਕਰਕੇ। ਅਤੇ ਮੈਂ ਚੰਗੇ ਕੱਪੜੇ ਵੀ ਪਾਣੇ, ਵਧੀਆ ਮੋਬਾਈਲ ਵੀ ਰੱਖਿਆ ਹੋਇਆ ਸੀ ਉਸ ਟਾਈਮ, ਮੋਟਰੋਲਾ ਦਾ ਆਉਂਦਾ ਸੀ ਉਦੋਂ ਫਲੈਪ ਜਿਹਾ। ਅਤੇ ਸਾਰਿਆਂ ਨੇ ਹੈਰਾਨ ਰਿਹਾ ਕਰਨਾ ਵੀ ਮੁੰਡਾ ਤਾਂ ਵੀ ਵਾਹਵਾ ਤਕੜੇ ਘਰੋਂ ਲੱਗਦਾ ਹੈ ਨਾ, ਇਹ ਨਹੀਂ ਪਤਾ ਦੁੱਧ ਵੇਚ ਕੇ ਆਉਂਦਾ, ਮੈਂ ਘੰਟਾ ਲੇਟ ਜਾਣਾ। ਮੈਨੂੰ ਸਾਰਿਆਂ ਨੇ ਮੁੰਡੇ ਕੁੜੀਆਂ ਨੇ ਛੇੜਿਆ ਕਰਨਾ ਵੀ ਤੇਰੇ ਵਰਗਾ ਮੁੰਡਾ ਹੈ। ਮੈਂ ਕਿਹਾ ਅੱਛਾ, ਮੈਨੂੰ ਵੀ ਦਿਖਾਇਓ। ਠੰਡ ਦੇ ਵਿੱਚ ਤਾਂ ਮਤਲਬ ਮੈਂ ਲਪੇਟਿਆ ਹੁੰਦਾ ਸੀ ਸਾਰਾ, ਟੋਪੀ ਟੋਪੀ ਪਾਈ ਹੁੰਦੀ ਸੀ, ਰੁਮਾਲ ਬੰਨ੍ਹਿਆ ਹੋਣਾ, ਪਰ ਫਿਰ ਵੀ ਕਈਆਂ ਨੂੰ ਪਛਾਣ ਆ ਜਾਣੀ, ਗਰਮੀ 'ਚ ਤਾਂ ਆ ਹੀ ਜਾਣੀ ਨਾ। ਅਤੇ ਪਰ ਮੈਂ ਕਦੇ ਮੰਨਿਆ ਨਹੀਂ ਐਂਡ ਤੱਕ ਕਿ ਨਹੀਂ ਮੈਂ ਉਹ ਹੋਰ ਹੈ, ਮੈਨੂੰ ਵਿਖਾਇਆ ਜੀ, ਬਸ ਐਂ ਗੱਲ ਟਾਲਦਾ ਰਿਹਾ। ਅਤੇ ਫਿਰ ਜਦੋਂ BA complete ਹੋਈ, ਫਿਰ ਮੈਂ ਥੋੜ੍ਹਾ ਧੱਕਾ ਕੀਤਾ, ਮੈਂ ਕਿਹਾ ਦੁੱਧ ਨੂੰ ਪਾਪਾ ਕਰੀਏ ਬੰਦ, ਕੋਈ ਗੱਲ ਨਹੀਂ, ਜਿੰਨੇ ਕੁ ਪੈਸੇ ਮੈਂ ਜੋੜ ਲਏ ਇੰਨੇ ਕੁ ਮੈਂ MA ਕਰ ਲੈਣਾ। ਫਿਰ ਬਾਪੂ ਜੀ ਮੰਨੇ ਅਤੇ ਬਸ ਉਹ ਤੋਂ ਬਾਅਦ ਚੱਲਦਾ ਆ ਰਿਹਾ। ਕਦੇ ਕੋਈ ਦਿੱਕਤਾਂ ਆਈਆਂ, ਪਰ ਐਕਟਿੰਗ ਜਦ ਮੈਂ ਸਿੱਖਣ ਦੀ ਜਿਹੜੀ ਮੈਂ ਗੱਲ ਕੀਤੀ ਹੈ, ਇੱਕ ਸਮਝ ਹੈਗੀ ਸੀ, ਹਿੰਦੀ ਬੋਲਣ ਦੀ ਵੀ ਕੋਈ ਪ੍ਰੋਬਲਮ ਨਹੀਂ ਸੀ, ਪਹਿਲਾਂ ਬਹੁਤ ਸੀ, ਪਰ ਯੂਨੀਵਰਸਿਟੀ ਜਾ ਕੇ ਥੋੜ੍ਹਾ ਜਿਹਾ ਇਸੇ ਕੰਮ 'ਤੇ ਮੈਂ ਰੱਖਿਆ ਵੀ ਹਿੰਦੀ ਪੜ੍ਹਿਆ ਕਰਾਂ, ਤਾਂ ਕਰਕੇ ਫਿਰ ਉਹ ਹਰ ਪਾਸੇ ਟੰਗ ਪੈ ਹੱਥ ਪੈਰ ਅੜਾਉਂਦਾ ਰਿਹਾ, ਚਾਹੇ ਉਹ ਐਂਕਰਿੰਗ ਹੋਵੇ ਹਿੰਦੀ 'ਚ, ਚਾਹੇ ਉਹ ਹਿੰਦੀ ਦੇ ਨਾਟਕ ਹੋਣ।
ਕੁਛ ਵੀ ਹੋਵੇ ਤਾਂ ਕਦੇ ਕੋਈ।
ਤੇ ਇਹ ਜਿਹੜੇ ਤੁਸੀਂ ਗ੍ਰੈਜੂਏਸ਼ਨ ਟਾਈਮ ਇੰਗਲਿਸ਼ ਦਾ ਲੈਕਚਰ ਮਿਸ ਕਰਦੇ ਰਹੇ ਹੋ, ਉਹਦਾ ਨੁਕਸਾਨ ਵੀ ਹੋਇਆ ਤੁਹਾਨੂੰ ਯੂਨੀਵਰਸਿਟੀ ਦੌਰਾਨ?
ਓਬਵੀਅਸਲੀ ਨਾ, ਹੁਣ ਮੈਂ ਬਹੁਤ ਮੈਨੂੰ ਮੁਸ਼ੱਕਤ ਕਰਨੀ ਪਏਗੀ ਇੱਕ ਅੱਧੀ ਲਾਈਨ ਹੁਣ ਮੈਨੂੰ ਜੋੜਨੀ ਪੈਂਦੀ ਲਾਈਨ ਪਹਿਲਾਂ ਅੰਦਰ ਵੀ ਐਂ ਕਰਕੇ ਜੇ ਤੁਸੀਂ ਇੰਗਲਿਸ਼ ਬੋਲੋਗੇ ਤੁਹਾਡਾ ਜਵਾਬ ਦੇਣ ਲਈ ਪਹਿਲਾਂ ਮੈਂ ਸੋਚੂੰਗਾ 10 ਕੁ ਸਕਿੰਟ ਬਣਾ ਲੈਂਦਾ।
ਜੀ
ਹੁਣ ਮੈਂ ਬੁਲਾਉਣ ਲੱਗ ਗਿਆ, ਇਹ ਸਮਝ ਕਰਕੇ ਬਣਾਉਣ ਲੱਗ ਗਿਆ, ਨਹੀਂ ਤਾਂ ਪਹਿਲਾਂ ਤਾਂ ਬਾਹਲਾ ਬੁਰਾ ਹਾਲ ਸੀ।
ਜੀ ਬਿਲਕੁਲ। ਤੇ ਕੁਝ ਫਿਲਮਾਂ ਦੇ ਮੈਂ ਇੱਥੇ ਨਾਮ ਲੈਣਾ ਚਾਹੂੰਗੀ ਜਿਹਦੇ ਵਿੱਚ ਇਹਨਾਂ ਦਾ ਚੰਗਾ ਕਿਰਦਾਰ ਸੀਗਾ ਅਤੇ ਉਹਨਾਂ ਕਿਰਦਾਰਾਂ ਕਰਕੇ ਅਸੀਂ ਇਹਨਾਂ ਨੂੰ ਯਾਦ ਰੱਖਦੇ ਹਾਂ ਹਮੇਸ਼ਾ। sardar ji 2 ਦੇ ਵਿੱਚ ਇਹ ਆਏ ਸੀ, khido khundi ਦੇ ਵਿੱਚ ਇਹਨਾਂ ਦਾ ਬਹੁਤ ਸੋਹਣਾ ਕਿਰਦਾਰ ਸੀਗਾ, ਤੂਫਾਨ ਸਿੰਘ ਅਤੇ ਖਾਸ ਕਰਕੇ channa mereya ਦੇ ਵਿੱਚ ਜੋ ਮੇਰੇ ਜ਼ਿਹਨ ਦੇ ਵਿੱਚ ਇਹਨਾਂ ਦਾ ਹੁਣ ਤੱਕ ਕਿਰਦਾਰ ਹੈਗਾ, ਉਹ ਤੁਹਾਡਾ ਕਿਰਦਾਰ ਪਰਦੇ ਤੇ ਬਹੁਤ ਸੋਹਣਾ ਦਿਖ ਰਿਹਾ ਸੀਗਾ ਤੇ ਬਹੁਤ ਸੋਹਣਾ ਤੁਹਾਡਾ ਕੰਮ ਵੀ ਸੀਗਾ।
ਹਾਂਜੀ ਹਾਂਜੀ ਹਾਂਜੀ।
ਇੱਕ ਟਾਈਮ ਸੀ ਜਦੋਂ ਤੁਸੀਂ ਗ੍ਰੈਜੂਏਸ਼ਨ ਦੌਰਾਨ ਇੱਕ ਨਾਟਕ ਕਰਦੇ ਹੋਇਆਂ ਇਹ ਸਮਝਣ ਲੱਗ ਗਏ ਸੀਗੇ ਕਿ ਆਪਾਂ ਅਦਾਕਾਰ ਬਣ ਗਏ, ਆਪਾਂ ਐਕਟਰ ਬਣ ਗਏ, ਹੈ ਨਾ। ਸਮਝ ਲੈਣਾ ਅਤੇ ਵਾਕਈ ਦੇ ਵਿੱਚ ਅਦਾਕਾਰ ਬਣ ਜਾਣਾ, ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਤੁਹਾਨੂੰ ਕੀ ਫਰਕ ਲੱਗਦਾ ਸੀ?
ਜਦੋਂ ਗ੍ਰੈਜੂਏਸ਼ਨ ਕੀਤੀ ਸੀ ਨਾ, ਉਦੋਂ ਸੱਚੀ ਇਹ ਸੀ ਕਿ ਵੀ ਖੋਰੇ ਜਾਵਾਂਗੇ MA ਕਰਨ, ਵੀ ਉੱਥੇ ਥੀਏਟਰ ਬਾਰੇ ਬਸ ਲਫ਼ਜ਼ ਆਪਾਂ ਸੁਣ ਲੈਂਦੇ, ਸਾਰੇ ਕਹਿੰਦੇ ਥੀਏਟਰ ਥੀਏਟਰ ਕਰਦੇ ਆ ਜੀ, ਥੀਏਟਰ ਕਰਦੇ ਆ। ਅੰਦਰਲੀ ਗੱਲ ਕੋਈ ਨਹੀਂ ਸਮਝਣਾ ਚਾਹੁੰਦਾ, ਸਾਰੇ ਹੀ ਮਤਲਬ ਮੇਰੇ ਵਾਂਗੂ TV 'ਤੇ ਆਉਣਾ ਚਾਹੁੰਦੇ ਆ, ਪਰਦੇ 'ਤੇ ਆਉਣਾ ਚਾਹੁੰਦੇ ਆ, ਅਤੇ ਬਹੁਤ ਜ਼ਿਆਦਾ ਫਰਕ ਹੈ। ਅਤੇ ਜਦੋਂ ਮੈਂ BA ਕੀਤੀ ਸੀਗੀ ਉਦੋਂ ਇਹੀ ਸੀਗਾ ਵੀ ਜਾਂਦੇ ਸਾਰ ਬਸ ਉੱਥੇ ਤਾਂ ਸਲਮਾਨ ਖਾਨ ਹੋਰੀ ਹੋਣਗੇ ਯੂਨੀਵਰਸਿਟੀ ਦੇ ਵਿੱਚ, ਉੱਥੇ ਤਾਂ ਰਿਤਿਕ ਰੋਸ਼ਨ ਹੋਊਗਾ, ਉੱਥੇ ਤਾਂ ਉਹਨਾਂ ਨੂੰ ਮਿਲਿਆ ਕਰਾਂਗੇ, ਹੈ ਨਾ।
<laughs> ਜੀ
ਅਤੇ ਉਦੋਂ ਇੱਕ ਬਚਕਾਨੀਆਂ ਹਰਕਤਾਂ ਅਸੀਂ ਕਰਦੇ ਹੁੰਦੇ ਸੀਗੇ। ਅਤੇ ਇੱਕ ਮੈਨੂੰ ਲੱਗਦਾ ਕਿ ਜਦੋਂ ਬੰਦਾ ਪੜ੍ਹਾਈ ਕਰਦਾ ਨਾ, ਜਿਵੇਂ MA theatre ਕੀਤੀ, ਤਾਂ ਉਹਦੇ ਨਾਲ ਹੀ ਸਮਝ ਵੱਧਦੀ ਹੈ।
ਹਾਂ ਬਿਲਕੁਲ
ਐਕਟਰ ਦਾ, ਖਾਸ ਕਰਕੇ ਐਕਟਰ ਦਾ ਪੜ੍ਹਨਾ ਜ਼ਰੂਰੀ ਹੈ, ਜਿਵੇਂ ਆਪਾਂ ਗੱਲ ਕਰਦੇ ਹਾਂ ਉਵੇਂ ਹੀ ਉਹਨੂੰ ਜਿਹੜੀ ਸਮਝ ਆਵੇ ਪੜ੍ਹਨ ਨਾਲ ਹੀ ਆਊਗੀ, ਅਤੇ ਉੱਤੋਂ MA theatre ਦੀ ਹੋਊਗੀ, ਫਿਰ ਉਹ ਤੋਂ ਬਾਅਦ ਸਾਰੇ ਗਿਲੇ ਸ਼ਿਕਵੇ ਜਿਹੜੇ ਦੂਰ ਹੋ ਗਏ, ਵੀ ਭੁਲੇਖੇ ਭਰਮ ਭੁਲੇਖੇ ਦੂਰ ਹੋ ਜਾਂਦੇ ਆ। ਅਤੇ ਜਿੰਨੇ ਵੀ ਐਕਟਰ ਨੇ, ਮੈਂ ਵੀ ਤੁਹਾਡੇ ਤੋਂ ਇਹੀ ਮੰਗਦਾ ਕਿ ਤੁਸੀਂ ਵੀ ਇਹੀ ਦੁਆ ਕਰੋ ਕਿ ਮੈਂ ਪੜ੍ਹਦਾ ਰਹਾਂ ਅਤੇ ਸਮਝ ਮੇਰੀ ਵੱਧਦੀ ਰਹੇ, ਅਤੇ ਬਾਕੀਆਂ ਨੂੰ ਵੀ ਕਹੂੰਗਾ ਕਿ ਪੜ੍ਹਦੇ ਰਹੋ, ਸਮਝ ਵੱਧਦੀ ਰਹੇ, ਫਿਰ ਪਤਾ ਲੱਗੂਗਾ ਐਕਟਰ ਕੀ ਹੁੰਦਾ। ਜੇ ਮੈਂ ਗਾਣਾ ਤਾਂ ਮੈਂ ਗਾ ਲਿਆ, ਪਰ ਗਾਣਾ ਗਾ ਕੇ ਐਕਟਰ ਨਹੀਂ ਬਣਿਆ ਜਾਣਾ, ਉਹਦੇ ਲਈ ਸਮਝ ਹੀ ਚਾਹੀਦੀ ਹੈ। ਅਤੇ ਜਿੰਨਾ ਕੁ ਮੈਨੂੰ ਪਤਾ ਬਾਕੀ।
ਬਿਲਕੁਲ। ਤੇ ਵੈਸੇ ਵੀ ਜਦੋਂ ਅਸੀਂ ਯੂਨੀਵਰਸਿਟੀਆਂ 'ਚ ਜਾਂਦੇ ਹਾਂ ਉਦੋਂ ਸਾਡਾ ਵਿਜ਼ਨ ਥੋੜ੍ਹਾ ਜਿਹਾ ਹੋਰ ਵੱਡਾ ਹੁੰਦਾ, ਉੱਥੇ ਇੰਟਲੈਕਚੁਅਲ ਲੋਕ ਹੁੰਦੇ ਨੇ, ਸਾਡੇ ਤੋਂ ਜ਼ਿਆਦਾ ਸਿੱਖੇ ਹੋਏ ਲੋਕ ਹੁੰਦੇ ਨੇ, ਉਹ ਲੋਕ ਹੁੰਦੇ ਨੇ ਜਿਹੜੇ ਸਾਡੀ ਇੰਸਪੀਰੇਸ਼ਨ ਬਣ ਜਾਂਦੇ ਨੇ ਬਾਕੀ ਸਾਰੀ ਉਮਰ ਦੇ ਲਈ, ਹੈ ਨਾ। ਤੇ ਇਹ ਗਾਇਕੀ ਦੇ ਨਾਲ ਦੀ ਨਾਲ ਚੱਲ ਰਿਹਾ ਸੀ, ਕਿਉਂਕਿ ਆਪਾਂ pagal insaan ਦੀ ਗੱਲ ਕਰੀਏ ਤਾਂ ਉਸ ਤੋਂ ਪਹਿਲਾਂ ਵੀ YouTube 'ਤੇ ਤੁਹਾਡੇ ਕਈ ਗਾਣੇ ਰਿਲੀਜ਼ ਹੋ ਚੁੱਕੇ ਨੇਗੇ, ਇਹ ਕਦੋਂ ਤੋਂ ਸਿਲਸਿਲਾ ਚੱਲਿਆ ਨਾਲ ਨਾਲ?
ਹਾਂ ਹਾਂਜੀ। ਗ੍ਰੈਜੂਏਸ਼ਨ 'ਚ ਮੇਰੇ ਕੋਲ ਮਿਊਜ਼ਿਕ ਵੋਕਲ ਵੀ ਸੀ।
ਅੱਛਾ।
ਅੱਜ ਇੱਥੇ ਫਿਰ ਉਹੀ ਗੱਲ ਆ ਜਾਂਦੀ ਹੈ ਵੀ ਇੱਕ ਉਦੋਂ ਵਾਲੀ ਅਦਾਕਾਰੀ ਅਤੇ ਸਮਝ ਵਧਣ ਤੋਂ ਬਾਅਦ ਜਿਸ ਤਰ੍ਹਾਂ ਸੋਚਦੇ ਹਾਂ ਆਪਾਂ, ਉਦੋਂ ਮੈਂ ਇਹੀ ਸੋਚਦਾ ਸੀ ਕਿ ਵੀ ਗਾਇਕੀ ਦੇ ਘਰ ਬਹੁਤ ਦੂਰ ਨੇ, ਭਲਾ ਮੈਂ ਵੋਕਲ ਸੀ ਮੇਰੇ ਕੋਲ ਮਿਊਜ਼ਿਕ, ਪਰ ਫਿਰ ਵੀ ਮੈਂ ਕਦੇ ਗਾਉਣ ਦੀ ਮੁਸ਼ੱਕਤ ਨਹੀਂ ਕੀਤੀ। ਕਿਉਂ? ਕਿਉਂਕਿ ਮੇਰੇ ਜਿਹੜੇ ਨਾਲ ਵਾਲੇ ਸੀ ਨਾ, ਉਹ ਮੈਥੋਂ ਵੱਧ ਟੈਲੈਂਟਡ ਸੀ ਗਾਉਣ ਦੇ ਵਿੱਚ। ਉਹ ਗਜ਼ਲ ਗਾਉਂਦੇ ਸੀ, ਉਹ ਕਲਾਸੀਕਲ ਗਾਉਂਦੇ ਸੀ। ਮੇਰਾ ਦੋਸਤ ਹੈ, ਹੁਣ PhD ਕਰ ਰਿਹਾ ਸੁਨੀਲ ਯੂਨੀਵਰਸਿਟੀ, ਮੇਰਾ ਇੱਕ ਹੀ ਦੋਸਤ ਹੈ, ਮੈਂ ਉਹਦਾ ਜ਼ਿਕਰ ਕਈ ਵਾਰੀ ਕਰਦਾ ਹੁੰਦਾ।
ਅਤੇ ਉਹ PhD ਕਰ ਰਿਹਾ, ਉਹਨੂੰ ਵੇਖ ਕੇ ਤਾਂ ਮੇਰਾ ਗਾਉਣ ਨੂੰ ਦਿਲ ਹੀ ਨਹੀਂ ਕਰਦਾ ਸੀ। ਉਹ ਗਜ਼ਲ ਇੰਨੀ ਕਮਾਲ ਦੀ ਗਾਉਂਦਾ ਅਤੇ ਮੈਨੂੰ ਡਰ ਲੱਗਦਾ ਸੀ ਵੀ ਗਾਇਕੀ ਦੇ ਘਰ ਦੂਰ ਨੇ ਯਾਰ। ਅਤੇ ਫਿਰ ਮੈਂ ਉਦੋਂ ਜਦੋਂ ਨਾਟਕ ਕਰਦਾ ਸੀ, ਨਾਟਕ ਦੇ ਵਿੱਚ ਕਦੇ ਇੱਕ ਅੱਧੀ ਵਾਰੀ ਕਾਲਜ ਵੱਲੋਂ ਬੈਸਟ ਐਕਟਰ ਚੁਣਿਆ ਗਿਆ, ਤਾਂ ਫਿਰ ਉਹ ਥੋੜ੍ਹਾ ਜਿਹਾ ਉਦੋਂ ਆਪਾਂ ਛੋਟੀ ਉਮਰ ਦੇ ਹੁੰਦੇ ਹਾਂ ਤਾਂ ਮਨ 'ਚ ਭੁਲੇਖਾ ਵੀ ਪੈ ਜਾਂਦਾ ਵੀ ਹਾਂ ਵੀ ਐਕਟਰ ਘੈਂਟ ਆ। ਤਾਂ ਉਹਦਾ ਮਨ 'ਚ ਇਹੀ ਸੀ ਮੈਂ ਐਕਟਿੰਗ ਚੰਗੀ ਕਰ ਸਕਦਾ। ਅਤੇ ਜਦੋਂ ਸੁਨੀਲ ਨੂੰ ਵੇਖਦਾ ਸੀ ਉਦੋਂ ਮੈਂ ਇਹ ਸੋਚਦਾ ਸੀ ਵੀ ਗਾਣਾ ਨਹੀਂ ਚੰਗਾ ਗਾ ਸਕਦਾ, ਪਰ ਉਹਦੇ ਕੋਲ ਬੈਠ ਕੇ MA ਅਸੀਂ ਇਕੱਠਿਆਂ ਨੇ ਕੀਤੀ। ਉਹ ਮਿਊਜ਼ਿਕ ਦੀ ਕਰਦਾ ਸੀ, ਥੀਏਟਰ ਦੀ ਮੈਂ MA ਕਰਦਾ ਸੀ। ਅਸੀਂ ਲੜ ਕੇ ਇੱਕੋ ਕਮਰਾ ਲਿਆ ਜਿਹੜਾ ਮਿਲਣਾ ਨਹੀਂ ਸੀ ਯੂਨੀਵਰਸਿਟੀ 'ਚ, ਪਰ ਫਿਰ ਵੀ ਅਸੀਂ ਕਿਵੇਂ ਨਾ ਕਿਵੇਂ ਮੁਸ਼ੱਕਤ ਕਰਕੇ ਲਿਆ। ਅਤੇ ਮੈਂ ਉਹਦੇ ਕੋਲ ਬੈਠਾ ਤਾਂ ਸਵੇਰੇ ਸਵੇਰੇ ਰਿਆਜ਼ ਸੁਣਦਾ ਰਹਿੰਦਾ ਹੁੰਦਾ ਸੀ, ਮੈਂ ਗਾਉਂਦਾ ਨਹੀਂ ਸੀ। ਅਤੇ ਮੈਂ ਅੱਜ ਵੀ ਜਦੋਂ ਉਹ ਜਿਹੜੇ ਗਾਣੇ ਉਹ ਗਾਉਂਦਾ ਉਹੀ ਗਾਉਣ ਦੀ ਕੋਸ਼ਿਸ਼ ਕਰਦਾ। ਤਾਂ ਕਰਕੇ ਫਿਰ ਮੈਨੂੰ ਇਹ ਸੀ ਮੈਂ ਗਾ ਤਾਂ ਲੈਂਦਾ। ਅਤੇ ਫਿਰ ਜਦੋਂ ਹੁਣ ਮਾਹੌਲ ਦੇਖਿਆ ਸਾਰਾ ਆਪਣੀ punjabi film ਇੰਡਸਟਰੀ ਦਾ, ਅਤੇ ਮਾਹੌਲ ਦੇ ਨਾਲ ਵੀ ਚੱਲਣਾ ਚਾਹੀਦਾ, ਜਿੱਦ ਵੀ ਨਹੀਂ ਫੜਨੀ ਚਾਹੀਦੀ। ਅਤੇ ਮੈਨੂੰ ਲੱਗਦਾ ਸੀ ਕਿ ਮੈਂ ਜਿਹੜਾ ਸਾਹਮਣੇ ਵਾਲੇ ਗਾ ਰਹੇ ਨੇ, ਮੇਰੇ ਦੋਸਤ ਗਾ ਰਹੇ ਨੇ ਇੰਡਸਟਰੀ ਦੇ, ਉਹ ਉਦੋਂ ਵਧੀਆ ਗਾ ਸਕਦਾ। ਪਤਾ ਨਹੀਂ ਕਿਉਂ ਮੇਰੇ ਮਨ 'ਚ ਆਇਆ, ਚਾਹੇ ਇਹ ਲਾ ਲਓ ਵੀ ਹੰਕਾਰ, ਆਪਣਾ ਮਨ ਬੰਦਾ ਆਪ ਤਾਂ ਸੋਚ ਸਕਦਾ ਨਾ, ਜ਼ਰੂਰੀ ਨਹੀਂ ਹੈ ਕਿ ਤੁਸੀਂ ਵੀ ਇਹ ਗੱਲ ਨੂੰ ਮੰਨੋ।
ਬਿਲਕੁਲ ਬਿਲਕੁਲ।
ਤਾਂ ਮੈਂ ਸੋਚਦਾ ਸੀ ਮੈਂ ਗਾ ਸਕਦਾ, ਅਤੇ ਫਿਰ ਆਪਾਂ ਗਾ ਲਿਆ।
ਅੱਛਾ, ਆਪਾਂ ਇਸ ਗੀਤ ਦੀ, ਜਿਹੜਾ ਤੁਹਾਡਾ ਰੀਸੈਂਟ ਗਾਣਾ ਹੈ, ਉਹਦੀ ਜ਼ਰੂਰ ਗੱਲ ਕਰਾਂਗੇ, ਪਰ ਜਦੋਂ ਤੁਸੀਂ MA Theatre ਵੀ ਕਰਨੀ ਸੀ ਉਦੋਂ ਵੀ ਤੁਸੀਂ ਘਰੇ ਝੂਠ ਬੋਲਿਆ ਸੀਗਾ ਕਿ ਮੈਂ MA economics ਕਰ ਰਿਹਾ, ਹਨਾ?
ਬੇਸਿਕ, ਹਾਂ ਯਾਰ।
ਤੇ ਉਸ ਤੋਂ ਬਾਅਦ ਬੰਬੇ ਜਾਣ ਦੇ ਲਈ ਵੀ ਤੁਹਾਨੂੰ ਸਟਰਗਲ ਕਰਨਾ ਪਿਆ, ਹਨਾ? ਤੇ ਉੱਥੇ ਜਾ ਕੇ ਵੀ, ਉੱਥੇ ਪਹੁੰਚ ਕੇ ਵੀ ਤੁਹਾਡਾ ਸਟਰਗਲ ਉਵੇਂ ਤਰ੍ਹਾਂ ਹੀ ਚੱਲਦਾ ਰਿਹਾ। ਤੁਹਾਨੂੰ ਇਹ ਕਿਉਂ ਲੱਗਦਾ ਕਿ ਇੱਕ ਐਕਟਿੰਗ ਜਿਹੜਾ ਪ੍ਰੋਫੈਸ਼ਨ ਆ ਜਾਂ ਫਿਰ ਸਿੰਗਿੰਗ ਪ੍ਰੋਫੈਸ਼ਨ ਆ, ਉਹਦੇ ਵਿੱਚ ਸਾਨੂੰ ਇੰਨੇ ਝੂਠ ਦੀ ਲੋੜ ਕਿਉਂ ਪੈਂਦੀ ਆ ਘਰਦਿਆਂ ਨੂੰ ਮਨਾਉਣ ਦੇ ਲਈ, ਜਾਂ ਫਿਰ ਇੰਨਾ ਜ਼ਿਆਦਾ ਸਟਰਗਲ ਸਾਡਾ ਘਰੇ ਪਹਿਲਾਂ ਸ਼ੁਰੂ ਹੋ ਜਾਂਦਾ ਕਿ ਮੈਂ ਆਹ ਬਣਨਾ ਚਾਹੁੰਦਾ?
ਅੱਜ ਵੀ ਸਵੇਰੇ ਮੇਰੇ ਡੈਡੀ ਨਾਲ ਇਸ ਮੁੱਦੇ 'ਤੇ ਗੱਲ ਹੋ ਰਹੀ ਸੀ। ਹੁਣ ਤੁਹਾਨੂੰ ਪਤਾ ਵੀ ਮੈਂ ਤਾਂ ਆਪਦੀ ਉਮਰ ਮੰਨਦਾ ਨਹੀਂ ਵੈਸੇ, ਮੈਂ ਤਾਂ ਇਹੀ ਕਹਿੰਦਾ ਮੈਂ 21 ਸਾਲ ਦਾ। ਅਤੇ ਅੱਜ ਕਹਿ ਰਹੇ ਸੀ ਵੀ ਤੈਨੂੰ MA ਕੀਤੀ ਨੂੰ ਹੋ ਗਏ 6 ਕੁ ਸਾਲ, ਅਤੇ ਹੁਣ ਕੋਈ ਪਰਮਾਨੈਂਟ ਜੋਬ ਦੇਖ ਲੈ। ਕਹਿੰਦਾ ਮੈਂ ਕੀ ਆਖਾਂ ਕੁੜੀ ਵਾਲਿਆਂ ਨੂੰ ਵੀ ਮੁੰਡਾ ਕੀ ਕਰਦਾ। ਮੈਂ ਉਹਨਾਂ ਨੂੰ ਕਿਹਾ YouTube 'ਤੇ gurmukh ginni ਲਿਖ ਲਓ, ਇੰਨਾ ਕੁ ਬਥੇਰਾ।
<laughs> ਜੀ।
ਅਤੇ ਕਹਿੰਦੇ ਨਹੀਂ, ਫਿਰ ਵੀ ਕੋਈ ਪਰਮਾਨੈਂਟ ਤਾਂ ਹੋਣੀ ਚਾਹੀਦੀ ਹੈ ਨਾ, ਵੀ ਹੁਣ ਤਾਂ ਚੱਲ ਤੇਰੇ ਕੋਲ ਪ੍ਰੋਗਰਾਮ ਆਉਂਦੇ ਆ, ਕਈ ਵਾਰੀ film ਆ ਜਾਂਦੀ ਹੈ, ਕਈ ਵਾਰੀ ਨਹੀਂ ਆਉਂਦੀ, ਹੈ ਨਾ। ਪਰਮਾਨੈਂਟ ਇਹ ਫਿਰ ਹੁੰਦਾ ਹੀ ਆ ਘਰਦਿਆਂ ਨੂੰ ਵੀ ਕੋਈ ਪਰਮਾਨੈਂਟ ਸਕੋਰ ਭਲਾ 10,000 ਹੀ ਲੈਂਦਾ ਹੋਵੇ, ਅਸੀਂ ਕਹਿਣ ਜੋਗੇ ਹੋ ਜਾਈਏ ਵੀ 10,000 ਮਹੀਨਾ ਲੈਂਦਾ, ਹੁਣ ਭਲਾ ਲੱਖ ਕਮਾ ਲਈਏ ਅਤੇ ਦੂਜੇ ਵੇਲੇ ਭਲਾ ਆਪਾਂ 2 ਮਹੀਨੇ ਵਿਹਲੇ ਬੈਠੇ ਰਹੀਏ। ਇਹ ਉਹਨਾਂ ਨੂੰ ਲੱਗਦਾ ਕਿ ਇਹ ਜ਼ਾਇਆ, ਇਹ ਵਕਤ ਜ਼ਾਇਆ, ਪਰ ਅੰਦਰਲੀ ਜਿਹੜੀ ਭਾਵਨਾ ਉਹਨਾਂ ਨੂੰ ਤਾਂ ਇੱਕ ਆਰਟਿਸਟ ਹੀ ਸਮਝ ਸਕਦਾ ਅਤੇ ਆਰਟਿਸਟ ਹੀ ਸਮਝ ਸਕਦਾ। ਅਤੇ ਜਿਹਦੀ ਫੈਮਿਲੀ ਬੈਕਗਰਾਊਂਡ ਆਰਟਿਸਟ ਹੋਵੇ ਉਹਨੂੰ ਜ਼ਿਆਦਾ ਆਸਾਨੀ ਹੁੰਦੀ ਹੈ। ਮੇਰੀ ਨਹੀਂ ਸੀ, ਉਹ ਜਿਹੜੀ ਮੁਸ਼ੱਕਤ ਮੈਂ ਅੱਜ ਤੱਕ ਝੱਲ ਰਿਹਾ, ਕਰਨੀ ਪੈ ਰਹੀ ਹੈ ਮੈਨੂੰ। ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਦੇ ਗਿਲੇ ਸ਼ਿਕਵੇ ਆਪਾਂ ਦੂਰ ਕਰ ਦਿਆਂਗੇ।
ਕੀ ਲੱਗਦਾ ਕਿ ਆਰਟਿਸਟ ਕਦੋਂ ਕੁ ਐਸਟੈਬਲਿਸ਼ ਆਪਣੇ ਆਪ ਨੂੰ ਮੰਨ ਸਕਦਾ ਇੰਡਸਟਰੀ ਦੇ ਵਿੱਚ, ਜਾਂ ਫਿਰ ਸਟਰਗਲ ਉਹਦਾ ਸਾਰੀ ਉਮਰ ਹੀ ਚੱਲਦਾ ਰਹਿੰਦਾ ਆ?
ਦੇਖੋ ਜੀ, ਜਿਹੜਾ ਤਾਂ ਹੈਗਾ ਆਰਟਿਸਟ, ਜਿਹੜਾ ਕਹਿੰਦਾ ਮੈਂ ਅਦਾਕਾਰ ਹਾਂ ਜਾਂ ਮੈਂ ਸਿੰਗਰ ਹਾਂ, ਉਹਦਾ ਤਾਂ ਸਾਰੀ ਉਮਰ ਹੀ ਚੱਲਦਾ, ਕਿਉਂਕਿ ਆਪਦਾ ਬੈਸਟ ਉਹਨੇ ਹਰ ਵਾਰੀ ਦੇਣਾ ਹੈ, ਹੈ ਨਾ। ਅਤੇ ਤੇ ਜਿਹੜੇ ਮਤਲਬ ਵੈਸੇ ਹੀ ਛਲਾਰੂਪੁਣੇ ਦੇ ਵਿੱਚ ਆਏ ਨੇ, ਉਹਨਾਂ ਨੂੰ ਥੋੜ੍ਹੇ ਟਾਈਮ ਦੇ ਜਿਹੜੇ ਹੁੰਦੇ ਨੇ, ਫਿਰ ਉਹ ਥੋੜ੍ਹੇ ਟਾਈਮ ਲਈ ਗਾਇਕੀ ਕਰਦੇ ਨੇ, ਥੋੜ੍ਹੇ ਟਾਈਮ ਲਈ ਅਦਾਕਾਰੀ ਕਰਦੇ ਨੇ, ਮੈਲੋ ਡਰਾਮਾ ਕਰਕੇ ਜਿਹੜੇ ਅਦਾਕਾਰ ਹੁੰਦੇ ਨੇ।
ਥੋੜ੍ਹੇ ਟਾਈਮ ਲਈ ਜਿਹੜੇ ਆਉਂਦੇ ਆ। ਹਾਂ
ਤਾਂ ਮੈਂ ਤਾਂ ਇਹੀ ਮੰਨ ਕੇ ਚੱਲੂੰਗਾ ਕਿ ਹਾਂ ਮੈਂ ਅਦਾਕਾਰ ਹਾਂ, ਜੇ ਮੈਂ ਮੰਨੂੰਗਾ ਤਾਂ ਮੈਂ ਕਰੂੰਗਾ ਅਤੇ ਮੈਂ ਸਾਰੀ ਉਮਰ ਕਰਦਾ ਰਹੂੰਗਾ। ਪੈਸਾ ਕਦੇ ਘੱਟ ਹੋਊਗਾ, ਕਦੇ ਵੱਧ ਹੋਊਗਾ, ਅਤੇ ਚੱਲਦੇ ਰਹਿਣਾ।
ਜੀ ਬਿਲਕੁਲ। ਅੱਛਾ, ਇਹ ਜਿਹੜਾ ਤੁਹਾਡੇ ਰੀਸੈਂਟ ਟਰੈਕ ਆਇਆ pagal insaan, ਉਹ ਮੈਂ ਪਿਛਲੇ ਵੀ ਤੁਹਾਡੇ ਗੀਤ ਸੁਣ ਰਹੀ ਸੀ ਜਿਹੜੇ ਸਾਲ 2 ਸਾਲ ਪਹਿਲਾਂ ਦੇ ਆਏ ਹੋਏ ਸੀਗੇ ਹਨਾ, ਉਹਨਾਂ ਦੇ ਨਾਲੋਂ ਬਿਲਕੁਲ ਹੀ ਅਲੱਗ ਜੋਨਰ ਦਾ ਗੀਤ ਆ, ਜਾਂ ਫਿਰ ਕਹਿ ਲਓ ਵੀ ਇਸ ਟਾਈਮ ਉਹ ਟਰੈਂਡ ਉਹ ਚੱਲ ਰਿਹਾ ਇੰਡਸਟਰੀ ਦੇ ਵਿੱਚ, ਜਾਂ ਹੁਣ ਉਹ ਟਾਈਮ ਦੇ ਨਾਲ ਚੀਜ਼ਾਂ ਬਦਲ ਗਈਆਂ, ਲੋਕੀ ਆਹ ਚੀਜ਼ਾਂ ਜਿਹੜੀਆਂ ਨੇ ਉਹ ਪਸੰਦ ਕਰਦੇ ਨੇ ਦੇਖਣੀਆਂ ਨਾ, ਇਹ ਕਿਵੇਂ ਆਇਆ ਤੁਹਾਡੇ ਜ਼ਿਹਨ ਦੇ ਵਿੱਚ ਗੀਤ?
ਇਹ ਮੈਨੂੰ ਨਾ ਗਾਉਣ 'ਚ ਚੰਗਾ ਲੱਗਦਾ ਸੀ। ਅਸਲ ਦੇ ਵਿੱਚ ਜੋ ਆਪਾਂ ਫੀਲ ਕਰਦੇ ਹਾਂ, ਜੇ ਆਪਾਂ ਕਹਿੰਦੇ ਨਾ ਕਿ ਉਹ ਨਸੀਰ ਸਾਹਿਬ ਨੇ ਗੱਲ ਕੀ ਹੈ ਕਿ ਜਬ ਅੰਦਰ ਆਗ ਲੱਗਤੀ ਹੈ ਤਾਂ ਬਾਹਰ ਨਜ਼ਰ ਆਤੀ ਹੈ। ਤੇ ਮੈਂ ਜਦੋਂ ਗਾਉਂਦਾ ਸੀ ਇਹ ਗਾਣਾ ਤਾਂ ਮੈਨੂੰ ਵਧੀਆ ਲੱਗਦਾ ਸੀ। ਨਹੀਂ ਤਾਂ ਅੱਜ ਕੱਲ੍ਹ ਕੀ ਹੁੰਦਾ, ਗਾਣਾ ਪਲਾਨ ਕਰਨ ਤੋਂ ਪਹਿਲਾਂ ਨਾ ਮਾਰਕੀਟ ਦੇਖਦੇ ਆ। ਇਹ ਨਹੀਂ ਕਹਿੰਦੇ ਵੀ ਆਪਾਂ ਕੰਟੈਂਟ ਚੰਗਾ ਬਣਾਈਏ, ਲੋਕਾਂ ਨੂੰ ਪਸੰਦ ਆਏਗਾ। ਕਹਿਣਗੇ ਮਾਰਕੀਟ ਕਿਵੇਂ ਕਰਨੀ ਹੈ, ਲੋਕੀ ਕੀ ਸੁਣਦੇ ਹੈ। ਆਪਾਂ ਕੌਣ ਹੁੰਦੇ ਇਹ ਕਹਿਣ ਵਾਲੇ ਵੀ ਲੋਕੀ ਕੀ ਸੁਣਦੇ ਹੈ। ਆਪਣਾ ਕੰਮ ਹੈ ਚੰਗਾ ਕੰਮ ਕਰੀਏ, ਚੰਗੀ ਉਹਨੂੰ ਫਿਲਮਾਈਏ, ਲੋਕੀ ਆਪਣੇ ਆਪ ਆਟੋਮੈਟਿਕਲੀ ਪਸੰਦ ਕਰਨਗੇ। ਅਤੇ ਜਦੋਂ ਮੈਂ ਗਾਣਾ ਗਾਉਂਦਾ ਨਾ, pagal insaan ਕਹਿੰਦੀ ਮੈਨੂੰ, ਮੈਨੂੰ ਐਂ ਲੱਗਦਾ ਸੀ ਵੀ ਮੈਂ ਕਿਹਾ ਕਹਿ ਲੈਣ ਦੇ, ਆਪ ਮੈਨੂੰ ਆਪਦੇ ਵੱਲ ਫੀਲ ਹੁੰਦਾ ਸੀ ਵੀ ਗਾਣਾ ਟੱਚੀ ਹੈ ਅਤੇ ਜ਼ੁਬਾਨ 'ਤੇ ਚੜ੍ਹਦਾ ਅਤੇ ਇੱਕ ਫੀਲ ਜਿਹਾ ਵੀ ਆਉਂਦਾ ਸੀ ਕਿ ਇਮੋਸ਼ਨਲ ਮੈਮਰੀ 'ਚ ਆਪਣੇ ਬਹੁਤ ਕੁਝ ਜੁੜਿਆ ਹੁੰਦਾ ਅਤੇ ਮੇਰੇ ਇਮੋਸ਼ਨਲ ਮੈਮਰੀ 'ਚ ਬਹੁਤ ਕੁਝ ਜੁੜਿਆ ਹੋਇਆ।
ਤੁਹਾਡੇ ਤਾਂ ਬਹੁਤ ਕੁਝ ਜੁੜਿਆ ਹੋਇਆ।
ਆਹ ਇੱਥੇ ਗੱਲ ਇੰਗਲਿਸ਼ ਦੀ ਗੱਲ ਯਾਦ ਆ ਗਈ।
ਜੀ।
ਜਿਹੜਾ ਮੇਰਾ ਸਰਕਲ ਸੀ ਨਾ, MA Theatre ਕਰਕੇ ਰਿਹਾ ਹੀ ਲਿਟਰੇਰੀ ਥੋੜ੍ਹਾ ਜਿਹਾ, ਅਤੇ ਅੰਗਰੇਜ਼ੀ ਦੀ ਵੀ ਉਦੋਂ ਬਹੁਤ ਹੀ ਜ਼ਿਆਦਾ ਦਿੱਕਤ ਹੁੰਦੀ ਸੀ ਮੈਨੂੰ। ਅਤੇ ਮੇਰਾ ਦੋਸਤ ਆ ਉਹ ਨਵਦੀਪ, ਅਤੇ ਉਹ ਕਾਫੀ ਪੜ੍ਹਦਾ ਹੈ ਨਾ, ਉਹ ਹਮੇਸ਼ਾ ਇੱਕ ਚੀਜ਼ 'ਚ ਲੱਗਾ ਰਹਿੰਦਾ ਕਿ ਉਹਨੇ ਇੰਟਰਵਿਊਜ਼ ਕਰਨੀ ਹੈ ਕਾਮਰੇਡ ਲੋਕਾਂ ਦੀਆਂ। ਉਹਦੇ ਅੰਦਰ ਇਹ ਮਤਲਬ ਜਨੂੰਨ ਹੈ। ਅਤੇ ਉਹਦੇ ਕੋਲੋਂ ਮੈਂ ਇੱਕ ਲਾਈਨ ਸਿੱਖੀ ਸੀ, ਕਹਿੰਦਾ, ਮੈਂ ਕਿਹਾ ਯਾਰ ਜਦੋਂ ਕੁੜੀ ਨਾ ਅੰਗਰੇਜ਼ੀ ਜਿਹੀ ਬੋਲ ਦਿੰਦੀ ਹੈ, ਸਾਡੀ ਯੂਨੀਵਰਸਿਟੀ ਦੇ ਵਿੱਚ ਕੀ ਹੁੰਦਾ ਸੀ ਨਾ ਵੀ ਕਹਿੰਦੇ ਵੀ ਜੇ ਵੀ ਮੇਰੀ ਇਹ ਆਦਤ ਇਹ ਰਹੀ ਹੈ ਵੀ ਕਮੈਂਟਿੰਗ ਨਹੀਂ ਕਦੇ ਕੀਤੀ ਕੁੜੀ ਨੂੰ ਨਾ, ਨਹੀਂ ਤਾਂ ਆਦਤਾਂ ਹੀ ਹੁੰਦੀਆਂ, ਜੇ ਕੋਈ ਸੋਹਣੀ ਵੀ ਲੱਗਣੀ, ਓਬਵੀਅਸ ਜਿਹੀ ਗੱਲ ਉਸ ਉਮਰ 'ਚ ਸਭ ਕੁਝ ਹੁੰਦਾ। ਤਾਂ ਕਹਿ ਕੇ ਭਲਾ ਕਹਿ ਲੈਣਾ ਕਿ ਤੁਸੀਂ ਖੂਬਸੂਰਤ ਹੋ, ਤੁਸੀਂ ਸੋਹਣੇ ਹੋ, ਇਹ ਹੁੰਦੀ ਹੈ ਸੁਚੱਜਾ ਕਿਸੇ ਨੂੰ ਅਪਰੋਚ ਕਰਨਾ। ਅਤੇ ਇੱਦਾਂ ਹੀ ਮੈਂ ਕਿਹਾ ਯਾਰ ਕੁੜੀ ਤਾਂ ਅੰਗਰੇਜ਼ੀ ਬੋਲ ਦਿੰਦੀ ਹੈ, ਮੈਨੂੰ ਸਾਇੰਸ ਡਿਪਾਰਟਮੈਂਟ ਦੀ ਕੁੜੀ ਪਸੰਦ ਹੈ, ਉਹ ਤਾਂ ਇੰਗਲਿਸ਼ ਹੀ ਬਾਹਲੀ ਬੋਲਦੀ ਹੈ ਯਾਰ, ਮੈਂ ਕੀ ਕਿਹਾ ਕਰਾਂ। ਉਹ ਅੱਗੋਂ ਪੁੱਛ ਲੈਂਦੀ ਹੈ who are you, what is love, you know about love. ਮੈਂ ਕਿਹਾ ਐਂ ਕਹਿ ਦਿੰਦੀ ਹਾਂ, ਕੀ ਕਿਹਾ ਕਰਾਂ। ਉਹ ਪੜ੍ਹਿਆ ਲਿਖਿਆ ਸੀ, ਉਹਨੇ ਮੈਨੂੰ ਇੱਕ ਲਾਈਨ ਸਿਖਾਈ ਜਿਹੜੀ ਮੈਂ 3-4 ਦਿਨ 'ਚ ਸਿੱਖੀ। ਕਹਿੰਦਾ ਤੂੰ ਕਹਿ ਦਿਆ ਕਰ love has his own kind of language, ਹੈ ਨਾ, ਕਿ ਆਪੇ ਉਲਝ ਜਾਇਆ ਕਰੂਗੀ।
ਵਾਹ! ਅੱਛਾ।
ਇਹ ਲਾਈਨ ਮੈਂ 3-4 ਦਿਨਾਂ 'ਚ ਸਿੱਖੀ। ਫਿਰ ਮੈਂ ਜਿਹੜੀ ਮੈਂ ਇੱਕ ਹੁੰਦਾ ਮਨ ਦੇ ਵਿੱਚ ਨਾ ਵੀ ਕੁੜੀ ਮੇਰੇ ਨਾਲ ਚੰਗੀ ਲੱਗੂਗੀ, ਮੈਂ ਕਹਿ ਦਿਆਂ। ਉਹ ਕੁਦਰਤੀ ਸਾਇੰਸ ਡਿਪਾਰਟਮੈਂਟ ਦੀ ਉਹ ਚੰਗੀ ਲੱਗਦੀ ਸੀ, ਉਹ ਅੱਗੇ ਇੰਗਲਿਸ਼ ਬੋਲਣ ਵਾਲੀ ਆ। ਫਿਰ ਮੈਂ ਇੱਕ ਹੀ ਲਾਈਨ ਨੂੰ ਰੱਟਾ ਲਾਇਆ ਹੋਇਆ ਸੀ, love has its own kind of language.
ਤਾਂ ਇੱਕ ਉਹ ਸਿੱਖਿਆ ਕਿ do you believe in first sight love, ਕਿਆ ਆਪ ਪਹਿਲੀ ਨਜ਼ਰ ਦੇ ਪਿਆਰ 'ਚ ਵਿਸ਼ਵਾਸ ਕਰਦੇ ਹੋ? ਉਹਨਾਂ ਨੇ ਕਹਿ ਕਰਨਾ ਨਾ, ਮੈਂ ਕਰਨਾ ਮੈਂ ਵੀ ਨਹੀਂ ਕਰਦਾ, ਆਪਣੀ ਸੋਚ ਕਿੰਨੀ ਮਿਲਦੀ ਹੈ। ਉਹਦੀ ਵੀ ਅੰਗਰੇਜ਼ੀ ਮੈਂ ਉਹਦੇ ਕੋਲੋਂ ਬਣਾਈ। ਤੇ ਇਹੋ ਜਿਹੇ ਨਿੱਕੇ ਨਿੱਕੇ ਗੱਲਾਂ ਕਈ ਯੂਨੀਵਰਸਿਟੀ ਨਾਲ ਜੁੜੀਆਂ ਹੋਈਆਂ ਨੇ ਮੇਰੇ ਨਾਲ।
ਪਰ ਦੇਖੋ, ਸਮੇਂ ਦੇ ਨਾਲ ਕਿੰਨਾ ਫਰਕ ਪੈ ਜਾਂਦਾ, ਜਿਵੇਂ ਜਿਵੇਂ ਇਨਸਾਨ ਦੀ ਉਮਰ ਵੱਧਦੀ ਆ, ਸੋਚ ਵੀ ਵੱਧਦੀ ਆ ਤੇ ਉਹਦੇ ਕੱਪੜੇ ਲੀੜੇ ਪਾਉਣ ਦਾ ਢੰਗ, ਉਹਦੇ ਬੋਲਣ ਦਾ ਹਨਾ ਸਲੀਕਾ, ਉਹ ਵੀ ਬਦਲ ਜਾਂਦਾ ਆ।
ਹਾਂਜੀ, ਢੰਗ ਵੀ। ਹਾਂਜੀ ਹਾਂਜੀ ਹਾਂਜੀ
ਤੇ pagal insaan ਆਪਾਂ ਇੱਕ ਵਾਰੀ ਪੂਰਾ ਸੁਣਾ ਦਈਏ, ਸਥਾਈ ਸੁਣਾ ਦਿਓ ਜਾਂ ਅੰਤਰਾ।
ਹਾਂਜੀ, ਜ਼ਰੂਰ। ਅੰਤਰਾ ਸੁਣਾਉਂਗਾ ਮੈਂ। ਹੁਣ ਮੈਂ ਇਹ ਸੁਣਾਉਂਗਾ ਵੀ ਅੰਤਰਾ ਮੈਂ ਤਾਂ ਸੁਣਾ ਰਿਹਾ, ਆਰਟਿਸਟ ਕਹਿ ਦਿੰਦੇ ਨਾ, ਇਹ ਉਹਦੇ ਲਈ ਸੁਣਾ ਰਿਹਾ ਜਿਹੜੀ ਗਈ,
ਅੱਛਾ,
ਕਿ ਜ਼ਿੰਦਗੀ ਦੇ ਵਿੱਚ ਤੇਰੀ ਖੁਸ਼ੀਆਂ ਦੇ ਵਿੱਚ ਆ ਕੇ ਜਦ ਦੁੱਖਾਂ ਨੇ ਵੱਜਣਾ, ਫਿਰ ਤੇਰੇ ਵਾਂਗੂ ਹੀ ਉਡਾਰ ਵੀ ਬਦਲ ਜਾਊ, ਤੈਨੂੰ ਪਤਾ ਉਦੋਂ ਲੱਗਣਾ। ਉਹੀ ਹੋਣੀ ਤੇਰੇ ਨਾਲ ਮੇਰੇ ਨਾਲ ਜੋ ਕਰੀ, ਬਣ ਜਾਣਾ ਏ ਤਮਾਸ਼ਾ, ਕਿਸੇ ਸਮਝਣਾ ਨਹੀਂ ਤੈਨੂੰ। pagal insaan ਕਹਿੰਦੀ ਮੈਨੂੰ, ਮੈਂ ਕਿਹਾ ਕਹਿ ਲੈਣ ਦੇ, ਫਰਕ ਨਹੀਂ ਮੈਨੂੰ।
ਬਹੁਤ ਖੂਬਸੂਰਤ ਅਲਫਾਜ਼ ਨੇ, ਜਿਨ੍ਹਾਂ ਨੇ ਲਿਖਿਆ ਉਹਨਾਂ ਦਾ ਵੀ ਜ਼ਿਕਰ ਆਪਾਂ ਜ਼ਰੂਰ ਕਰੀਏ।
ਹਾਂਜੀ, ਮੈਂ ਜ਼ਰੂਰ ਕਰਾਂਗਾ। ਉਡਾਰ ਨੇ ਗਾਣਾ ਲਿਖਿਆ, ਦੋਸਤ ਹੈ ਵੈਸੇ ਨਵਪੁਰਬਾ, ਕਹਿੰਦੇ ਇੰਡਸਟਰੀ ਜਾ ਕੇ ਨਾਮ ਚੇਂਜ ਕਰਨਾ ਪੈਂਦਾ। ਤਾਂ ਉਡਾਰ ਤੇ ਡਾਇਰੈਕਸ਼ਨ ਜਿਹੜੀ ਪੁਸ਼ਪਿੰਦਰ ਸਿੰਘ ਹੈਗੇ ਨੇ, ਤੇ ਵਾਈਟ ਹਿਲ ਮਿਊਜ਼ਿਕ ਤੋਂ ਰਿਲੀਜ਼ ਹੋਇਆ, ਤੇ ਐਗਜ਼ੀਕਿਊਟਿਵ ਪ੍ਰੋਡਿਊਸਰ ਵੀ ਉਹਦੇ ਹੈਗੇ ਨੇ ਕਰਨ ਕੁਮਾਰ ਜੀ, ਦੇ ਕਰਕੇ ਇਹ ਗਾਣਾ ਦੀ ਵੀਡੀਓ ਸੰਭਵ ਹੋ ਸਕੀ। ਮੈਂ ਸਭ ਦਾ ਸ਼ੁਕਰਗੁਜ਼ਾਰ ਹਾਂ ਤੇ ਅੱਗੋਂ ਵੀ ਕਰੂੰਗਾ ਵੀ ਗਾਣੇ ਹੋਰ।
ਇਹ ਕਸੌਲੀ ਉਹ ਕਿਉਂ ਤੁਸੀਂ ਚੁਣਿਆ ਸੀਗਾ ਇਹਦੀ ਲੋਕੇਸ਼ਨ ਸ਼ੂਟ ਦੇ ਲਈ?
ਇਹ ਡਾਇਰੈਕਸ਼ਨ ਪੁਆਇੰਟ ਆਫ View ਤੋਂ ਜੋ ਡਾਇਰੈਕਟਰ ਦੇ ਮਾਈਂਡ ਦੇ ਵਿੱਚ ਸੀ, ਤੇ ਫਿਰ ਮੈਂ ਜ਼ਿਆਦਾ ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਪੁੱਛਾਂ ਕਿਉਂ, ਕਿਉਂਕਿ ਇੱਕ ਐਕਟਰ ਦਾ ਕੰਮ ਹੁੰਦਾ ਡਾਇਰੈਕਟਰ ਨੇ ਜੋ ਕਹਿਣਾ ਉਵੇਂ ਮੰਨ ਲੈਣਾ। ਤਾਂ ਪੜ੍ਹਿਆ ਸੀ, ਉਹ ਵੀ ਪੜ੍ਹਿਆ ਸੀਗਾ ਡਾਇਰੈਕਸ਼ਨ ਦੇ ਲੈਕਚਰ ਦੇ ਵਿੱਚ ਵੀ ਡਾਇਰੈਕਟਰ ਤੇ ਐਕਟਰ ਦੋਸਤ ਹੁੰਦੇ ਨੇ। ਡਾਇਰੈਕਟਰ ਕਹਿੰਦਾ ਵੀ ਲੋਕੇਸ਼ਨ ਵੀ ਮੈंने ਦੇਖ ਰੱਖੀ ਹੈ, ਮਾਡਲ ਵੀ ਮੈंने ਦੇਖ ਰੱਖੀ ਹੈ, ਕਨਸੈਪਟ ਵੀ ਮੇਰੇ ਮਨ ਮੇ ਹੈ, ਕਲੀਅਰ ਹੈ, ਤੇਰੇ ਕੋ ਬਸ ਇਹ ਹੈ, ਇਹ ਕਰਨਾ ਹੈ। ਮੈਂ ਠੀਕ ਹੈ ਜੀ।
ਤੁਸੀਂ ਬਸ ਤਿਆਰ ਹੋ ਕੇ ਆਉਣਾ ਹੈ।
<laughs> ਮੈਂ ਤਿਆਰ ਹੋ ਕੇ ਲੈਣ ਵੀ ਆ ਗਏ ਉਹ ਕਾਰ ਤੇ।
ਅੱਛਾ,
ਮੈਂ ਕਿਹਾ ਠੀਕ ਹੈ ਜੀ, ਆਪਾਂ ਜਾ ਕੇ ਆਪਦੀ ਪਰਫਾਰਮੈਂਸ ਦਿੱਤੀ ਤੇ ਗਾਇਆ ਬਸ।
ਇਹ ਕਿੰਨਾ ਸੌਖਾ ਹੋ ਜਾਂਦਾ ਕਿਸੇ ਆਰਟਿਸਟ ਦੇ ਲਈ ਜਦੋਂ ਤੁਸੀਂ ਅਦਾਕਾਰ ਵੀ ਹੋ ਤੇ ਨਾਲ ਦੀ ਨਾਲ ਤੁਸੀਂ ਗਾ ਵੀ ਚੰਗਾ ਲੈਂਦੇ ਹੋ, ਤੇ ਤੁਹਾਨੂੰ ਕੀ ਲੱਗਦਾ ਕਿ ਉਹਦਾ ਰਿਜ਼ਲਟ ਕੀ ਨਿਕਲਦਾ?
ਜੇ ਤਾਂ ਅਦਾਕਾਰ ਹੋ ਤਾਂ ਗਾ ਚੰਗੇ ਲੈਂਦੇ ਤਾਂ ਸੋਨੇ ਤੇ ਸੁਹਾਗਾ, ਗਾ ਚੰਗਾ ਲੈਂਦੇ ਤਾਂ ਅਦਾਕਾਰ ਹੋ ਤਾਂ ਥੋੜ੍ਹੀ ਜਿਹੀ ਮੁਸ਼ਕਿਲ ਆਉਂਦੀ ਹੈ, ਜ਼ਿਆਦਾ ਮੁਸ਼ਕਿਲ ਆਉਂਦੀ ਹੈ।
ਅੱਛਾ।
ਅਤੇ ਫਿਰ ਚੀਜ਼ਾਂ ਜਿਹੜੀਆਂ ਆਸਾਨ ਨਹੀਂ ਹੁੰਦੀਆਂ, ਮੈਨੂੰ ਤਾਂ ਇਹ ਲੱਗਦਾ ਜਿੰਨਾ ਕੁ ਮੈਂ ਦੇਖਦਾ। ਅਤੇ ਮੈਨੂੰ ਲੱਗਦਾ ਕਿ ਜਿਹੜੇ ਥੀਏਟਰ ਦੇ ਕਲਾਕਾਰ ਨੇ ਤਾਂ ਹੋ ਸਕਦਾ ਕਈ ਕਈ ਕਹਿ ਦਿੰਦੇ ਨੇ ਐਕਟਰ ਵੀ ਅੱਜ ਕੱਲ੍ਹ ਦੇ ਐਕਟਰ ਕਹਿੰਦੇ ਥੀਏਟਰ ਵਾਲੇ ਜ਼ਿਆਦਾ ਜਾਅਲੀ ਕਰਦੇ ਨੇ ਜਾਂ ਉਹ ਵਕਤ ਲੈ ਕੇ ਕਰਦੇ ਨੇ, ਅੱਜ ਕੱਲ੍ਹ ਐਕਟਿੰਗ ਚੱਲਦੀ ਨਹੀਂ। ਉਹ ਉਹਨਾਂ ਨੂੰ ਪਤਾ ਕਿਉਂ ਲੱਗਦਾ? ਕਿਉਂਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਬੈਸਟ ਕਰ ਰਹੇ ਹਾਂ, ਹੈ ਨਾ। ਅਤੇ ਪਰ ਮੇਰੇ ਮਾਈਂਡ ਦੇ ਵਿੱਚ ਮੇਰੀ ਨਜ਼ਰੀ ਬਹੁਤ ਐਸੇ ਅਦਾਕਾਰ ਨੇ ਜਿਹੜੇ ਬਹੁਤ ਕਮਾਲ ਦੇ ਐਕਟਰ ਨੇ। ਮੈਂ ਤਾਂ ਉਹਨਾਂ ਨੂੰ ਵੇਖ ਕੇ ਕੰਬਣ ਲੱਗ ਜਾਂਦਾ, ਡਰ ਲੱਗਣ ਲੱਗ ਜਾਂਦਾ ਮੈਨੂੰ। ਜਦੋਂ ਮੈਂ ਬੰਬੇ ਸੀਗਾ ਉਦੋਂ ਮੈਂ ਦੇਖਦਾ ਹੁੰਦਾ ਸੀ ਵੀ ਆਡੀਸ਼ਨ ਦੇਣ ਥੀਏਟਰ ਦੇ ਕਿੰਨੇ ਘੈਂਟ ਘੈਂਟ ਕਲਾਕਾਰ ਆ ਰਹੇ ਨੇ, ਉਹਨਾਂ ਤੋਂ ਵੱਧ ਨੈਚੁਰਲ ਕੋਈ ਕਰ ਹੀ ਨਹੀਂ ਸਕਦਾ। ਅਤੇ ਜੇ ਉਹ ਗਾਉਣਾ ਜਾਣਦੇ ਨੇ ਤਾਂ ਫਿਰ punjabi ਇੰਡਸਟਰੀ 'ਚ ਆ ਜਾਣ।
ਕਿਆ ਬਾਤ ਹੈ, ਬਿਲਕੁਲ। ਅੱਛਾ, ਤੁਹਾਡੀ ਇੱਕ ਸਟੇਟਮੈਂਟ ਸੀਗੀ ਕਿ <clears throat> Bombay ਜਦੋਂ ਤੁਹਾਡਾ ਸਟਰਗਲ ਚੱਲ ਰਿਹਾ ਸੀਗਾ ਤੇ ਜਿੱਥੇ ਇੱਦਾਂ ਦੀ ਵੀ ਸਿਚੁਏਸ਼ਨ ਸੀਗੀ ਕਿ ਕੁਛ ਢਾਬਿਆਂ ਤੋਂ ਜਾਂ ਇੱਕ ਢਾਬੇ ਤੋਂ ਤੁਸੀਂ ਉਹ ਭੀੜ ਦਾ ਲਾਹਾ ਲੈਂਦੇ ਹੋਏ ਪੈਸੇ ਓਨੇ ਨਹੀਂ ਵੀ ਹੁੰਦੇ ਸੀਗੇ ਮਨ ਦੇ ਵਿੱਚ, ਪਰ ਇੱਕ ਚੀਜ਼ ਤਾਂ ਰਹਿੰਦੀ ਸੀਗੀ ਕਿ ਮਤਲਬ ਪੈਸੇ ਨਹੀਂ ਦਿੱਤੇ, ਬਿਨਾਂ ਪੈਸੇ ਦਿੱਤਿਆਂ ਖਾਣਾ ਖਾਧਾ, ਹੈ ਨਾ।
ਹਾਂਜੀ ਹਾਂਜੀ, ਇੱਦਾਂ ਕਈ ਵਾਰੀ ਹੋਇਆ।
ਹਾਂ, ਉਹ ਟਾਈਮ ਵੀ ਤੁਸੀਂ ਦੇਖਿਆ ਤੇ ਉਹ ਟਾਈਮ ਵੀ ਸੀਗਾ ਕਿ ਜਦੋਂ ਚਲੋ ਤੁਹਾਡੇ ਕੋਲ ਥੋੜ੍ਹੇ ਬਹੁਤੇ ਪੈਸੇ ਜੁੜੇ ਤਾਂ ਤੁਸੀਂ 100 ਦੀ ਬਜਾਏ ਉੱਥੇ 1000 ਰੁਪਇਆ ਦੇ ਕੇ ਆਏ।
ਮੈਂ ਰੱਖ ਕੇ ਆਇਆ ਇੱਦਾਂ।
ਹਾਂ ਜੀ।
ਇਨਫਿਨਿਟੀ ਮਾਲ ਆ ਉੱਥੇ ਬੰਬੇ, ਅਤੇ ਉਹਦੇ ਬਿਲਕੁਲ ਸਾਹਮਣੇ ਇੱਕ ਢਾਬਾ, 40 ਰੁਪਏ ਦੀ ਡਾਈਟ ਮਿਲਦੀ ਸੀ, ਉਦੋਂ 2013 ਦੀ ਗੱਲ ਹੈ।
ਜੀ।
ਅਤੇ ਮੇਰੇ ਕੋਲ ਸੱਚੀ ਪੈਸੇ ਹੈ ਨਹੀਂ ਸੀ ਅਤੇ ਉਹ ਭੀੜ ਬਹੁਤ ਹੁੰਦੀ ਸੀ ਢਾਬੇ 'ਤੇ। ਮੈਂ 7-8 ਦਿਨ ਲਗਾਤਾਰ ਖਾ ਕੇ ਹੌਲੀ ਜਿਹੀ ਲਿਸ਼ਕ ਜਾਇਆ ਕਰਾਂ। ਬਾਅਦ 'ਚ ਮੈਂ ਆਪਦੇ ਆਪ ਨੂੰ ਕੋਸਿਆ ਜਾਇਆ ਕਰਾਂ, ਕਿਉਂਕਿ ਨਾ ਉੱਥੇ ਜਦੋਂ ਸੀਰੀਅਲ ਕਰਦੇ ਹਾਂ ਆਪਾਂ, ਇੱਕ ਥੀਏਟਰ ਵਾਲੇ ਕਲਾਕਾਰਾਂ ਨੂੰ ਜਦ ਤੱਕ ਫੇਸ 'ਤੇ ਗਲੋ ਨਹੀਂ ਆਉਂਦਾ, ਜਦ ਤੱਕ ਉਹ ਜਿੰਮ ਜੁਮ ਨਹੀਂ ਲਗਾਤੇ, ਤਾਂ ਉਹਨਾਂ ਨੂੰ ਕੀ ਹੁੰਦਾ ਵੀ ਮਤਲਬ ਐਪੀਸੋਡ ਹੀ ਮਿਲਦੇ ਆ, ਅਤੇ ਮਿਲਣਗੇ ਮੇਨ ਲੀਡ 'ਤੇ, ਅਤੇ ਮਿਲਣਗੇ ਵੀ ਘੈਂਟ ਵਾਲੇ। ਜਿਵੇਂ ਕ੍ਰਾਈਮ ਸੀਰੀਜ਼ ਹੋਈਆਂ, ਉਹਦੇ ਵਿੱਚ ਐਕਟਰ ਦੀ ਡਿਮਾਂਡ ਹੀ ਹੁੰਦੀ ਹੈ। ਉਹ ਫਿਰ ਪੇਮੈਂਟ ਵੀ 2-3 ਮਹੀਨੇ ਬਾਅਦ ਆਉਂਦੀ ਹੈ। ਫਿਰ ਜਦੋਂ ਪੇਮੈਂਟ ਆਈ ਤਾਂ ਫਿਰ ਮੈਂ ਇੱਕ ਵਾਰੀ ਪੈਸੇ ਵਾਪਸ ਨਹੀਂ ਲੈ ਕੇ ਆਇਆ, ਮੈਂ ਉਵੇਂ 1000 ਦਾ ਨੋਟ ਰੱਖਿਆ ਹੋਇਆ ਸੀ। ਮੈਂ ਕਿਹਾ ਚੱਲ ਘਾਟਾ ਵਾਧਾ ਇਹਦਾ।
ਤੇ ਉੱਥੇ ਹੀ ਤੁਸੀਂ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀਗਾ ਕਿ ਉਹਨਾਂ ਵਕਤ ਜੋ ਇੰਸੀਡੈਂਟ ਸੀਗੇ ਉਹਨਾਂ ਨੂੰ ਯਾਦ ਕਰਦੇ ਕਿ ਜਿਵੇਂ ਜਿਵੇਂ ਮੈਨੂੰ ਨੈਗੇਟਿਵਿਟੀ ਮਿਲਦੀ ਗਈ ਮੈਂ ਸਟਰੋਂਗ ਹੁੰਦਾ ਗਿਆ। ਮੋਸਟਲੀ ਇਹ ਹੁੰਦਾ ਕਿ ਲੋਕੀ ਕਹਿੰਦੇ ਨੈਗੇਟਿਵਿਟੀ ਸੀ, ਉਹਨੇ ਮੈਨੂੰ ਡੀਮੋਰਲਾਈਜ਼ ਕਰ ਦਿੱਤਾ, ਜਾਂ ਫਿਰ ਆਪਾਂ ਪੋਜ਼ੀਟਿਵਿਟੀ ਨੂੰ ਹੀ ਇੱਕ ਪਲੱਸ ਪੁਆਇੰਟ ਮੰਨਦੇ ਹੁੰਦੇ ਹਾਂ ਕਿ ਮੇਰੀ ਗਰੋਥ ਅਗਰ ਹੋਣੀ ਹੈ ਤਾਂ ਪੋਜ਼ੀਟਿਵਿਟੀ ਮੇਰੇ ਆਲੇ ਦੁਆਲੇ ਜ਼ਰੂਰੀ ਹੋਵੇ। ਇਹ ਤੁਸੀਂ ਕਿਉਂ ਮੰਨਦੇ ਹੋ ਵੀ ਜੋ ਨੈਗੇਟਿਵਿਟੀ ਤੁਸੀਂ ਫੇਸ ਕੀਤੀ ਹੈ ਵੀ ਉਹਨੇ ਤੁਹਾਨੂੰ ਸਟਰੋਂਗ ਬਣਾਇਆ?
ਉਹਨਾਂ ਨੇ ਐਕਸਾਈਟਮੈਂਟ ਹੋਣੀ ਬੰਦ ਕਰਾਤੀ ਮੈਨੂੰ। ਉਹਨੇ ਸਿਰਫ ਕੰਮ ਕਰਨਾ ਸਿਖਾਤਾ, ਵੀ ਇੱਕ ਭੁਲੇਖਾ ਜਿਹਾ ਕੱਢਤਾ ਵੀ ਇਹ ਕਰੇਗਾ ਤਾਂ ਇਹ ਹੋ ਜਾਏਗਾ। ਇਹ ਚੀਜ਼ ਖਤਮ ਕਰਤੀ ਹੁਣ, ਮਤਲਬ ਇੰਨੇ ਵਕਤ ਨੇ ਮੈਨੂੰ ਜੋ ਸਿਖਾਇਆ ਨਾ, ਐਕਸਾਈਟਮੈਂਟ ਮੇਰੇ ਅੰਦਰੋਂ ਖਤਮ ਕਰਤੀ ਵੀ ਮੈਂ pagal insaan ਕੀਤਾ ਨਾ, ਮੈਂ ਉਹਦੀ ਰੂਹ ਲਈ ਕੀਤਾ, ਫੀਲ ਲਈ ਕੀਤਾ, ਐਕਟ ਮੈਂ ਕੀਤਾ, ਮੈਂ ਉਹ ਜਿਹਾ ਐਕਟਿੰਗ ਵਾਲਾ ਕੰਮ ਵੀ ਕਰ ਗਿਆ, ਉਹਦਾ ਗਾਉਣ ਵਾਲਾ ਜਿਹੜਾ ਕੀਤਾ ਉਹ ਕੀਤਾ ਹੀ ਹੈ। ਅਤੇ ਹੁਣ ਐਕਸਾਈਟਮੈਂਟ ਨਹੀਂ ਹੁੰਦੀ ਕਿਸੇ ਚੀਜ਼ ਦੀ। ਇਹ ਹੁੰਦਾ ਵੀ ਕੰਮ ਆ ਰਿਹਾ, ਇਹਦੇ 'ਚ ਬੈਸਟ ਦੇਣਾ, ਐਕਸਾਈਟਡ ਨਹੀਂ ਹੋਣਾ ਬਾਹਲਾ ਕਿ ਇਹ ਹੋ ਜਾਊਗਾ, ਉਹ ਹੋ ਜਾਊਗਾ, ਵਾਇਰਲ ਹੋ ਜਾਊਗਾ, ਇਹਦੇ ਟਿਕਟੋਕ ਬਣਾਵਾਂਗੇ, ਜਿਹੜਾ ਕੁਛ ਅੱਜ ਕੱਲ੍ਹ ਚੱਲਦਾ ਇਹਦਾ ਉਹ ਕਰਾਂਗੇ, ਇਹ ਕਰਾਂਗੇ। ਇੱਦਾਂ ਦਾ ਮੈਂ ਕੁਛ ਨਹੀਂ ਸੋਚਦਾ ਹੁੰਦਾ। ਅੱਜ ਕੱਲ੍ਹ ਮੈਂ ਸੋਚਣਾ ਇਹ ਬੰਦ ਕਰਤਾ, ਕਿਉਂਕਿ ਜਿਹੜੀ ਚੀਜ਼ ਦੇ ਵਿੱਚ ਜਦੋਂ ਕ੍ਰੀਏਟੀਵਿਟੀ ਆਪਾਂ ਖਤਮ ਕਰ ਦਿੰਦੇ ਹਾਂ ਨਾ, ਸੋਚਣ ਲੱਗ ਜਾਂਦੇ ਹਾਂ ਵੀ ਇਹਨੂੰ ਕਿਵੇਂ ਹਿੱਟ ਕਰੀਏ। ਜਦੋਂ ਇਹ ਸੋਚਣ ਲੱਗ ਜਾਂਦੇ ਹਾਂ ਉਦੋਂ ਫਿਰ ਕੰਮ ਨਹੀਂ ਹੁੰਦਾ, ਉਦੋਂ ਕੰਮ ਨਹੀਂ ਹੁੰਦਾ ਜਦੋਂ ਸੋਚਣ ਲੱਗ ਜਾਂਦੇ ਹਾਂ।
ਬਿਲਕੁਲ।
ਇਹ ਗੱਲ ਵੀ ਮੇਰੇ ਦੋਸਤਾਂ ਨੇ ਸਿਖਾਈ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਗਜ਼ਲ ਵਾਲੇ। ਤਾਂ ਉਹ ਕਹਿੰਦੇ ਜਦੋਂ ਆਪਾਂ ਕ੍ਰੀਏਟੀਵਿਟੀ ਤੋਂ ਖਤਮ, ਹੁਣ ਉਹ ਮੁੰਡਾ ਉਹਨੂੰ ਵੇਖ ਕੇ ਵੀ ਦੋਸਤਾਂ ਦਾ ਜਿਹੜਾ ਮਾਹੌਲ ਹੁੰਦਾ ਸਿੱਖਦਾ, ਉਹ ਵੀ ਗਜ਼ਲ ਹੀ ਗਾਉਂਦਾ। ਉਹਨੇ ਕਦੇ ਕੋਸ਼ਿਸ਼ ਹੀ ਨਹੀਂ ਕੀਤੀ ਕਿ ਮੈਂ ਉੱਚੇ ਉਹਨੂੰ ਕੋਈ ਕਵੇ ਵੀ ਨਾ ਗਜ਼ਲ ਦੇ ਟਾਈਮ ਤੈਨੂੰ ਮੈਂ ਰੱਖ ਮੂਹਰੇ ਦੇ 10,000 ਰੁਪਏ ਰੱਖ ਦੇ। ਕਈ ਵਾਰੀ ਮੈਂ ਉਹਦੇ ਨਾਲ ਗਜ਼ਲ ਸ਼ੋਅ ਦੇ ਵਿੱਚ ਮੈਂ ਐਂਕਰਿੰਗ ਕਰਨ ਵੀ ਗਿਆ, ਤਾਂ ਮਤਲਬ ਹੀ ਨਹੀਂ ਵੀ ਉਹ ਉੱਚੇ ਸੁਰ ਵਾਲਾ ਗਾਣਾ ਗਾ ਦੂਗਾ। ਤਾਂ ਮਾਹੌਲ ਵੀ ਕਿਤੇ ਨਾ ਕਿਤੇ ਆਪਣਾ ਇਫੈਕਟ ਕਰਦਾ। ਜਦੋਂ ਨੈਗੇਟਿਵਿਟੀ ਹੁੰਦੀ ਸੀ ਜਦੋਂ ਮੈਨੂੰ, ਤਾਂ ਮੈਂ ਆਪਦੇ ਮਾਹੌਲ ਨੂੰ ਯਾਦ ਕਰਦਾ ਸੀ ਵੀ ਜਿਹੜੇ ਚੰਗੇ ਕਲਾਕਾਰ ਨੇ, ਜਿਹੜੇ ਚੰਗੇ ਫਾਈਨ ਆਰਟਸ ਕਰਦੇ ਨੇ ਜਾਂ ਚੰਗੇ ਡਾਂਸ ਕਰਦੇ ਨੇ ਜਾਂ ਚੰਗਾ ਗਜ਼ਲ ਗਾਉਂਦੇ ਨੇ, ਜਿਹੜੇ ਚੰਗੇ ਕਲਾਕਾਰ ਨੇ, ਮੈਂ ਕਹਿੰਦਾ ਸੀ ਯਾਰ ਉਹ ਵੀ ਤਾਂ ਮੁਸ਼ੱਕਤ ਆਪਦੀ ਆਪਦੀ ਫੀਲਡ ਨੂੰ ਲੈ ਕੇ ਕਰ ਰਹੇ ਨੇ ਨਾ। ਕਈ ਮੇਰੇ ਦੋਸਤ ਇਕੱਲੇ ਇੰਸਟਰੂਮੈਂਟ ਹੀ ਵਜਾਉਂਦੇ, ਕਈਆਂ ਨੂੰ ਇਕੱਲਾ ਹਾਰਮੋਨੀਅਮ ਦਾ ਸ਼ੌਂਕ ਹੈ, ਉਹ ਹਾਰਮੋਨੀਅਮ ਹੀ ਵਜਾਉਂਦੇ, ਹੋਰ ਕੁਛ ਕਰਦੇ ਨੇ। ਹਾਰਮੋਨੀਅਮ ਦੇ ਕਿੰਨੇ ਕੁ ਕਲਾਕਾਰ ਹੋਣਗੇ ਇੱਥੇ ਹੁਣ ਜਿਹੜੇ ਇਕੱਲਾ ਹਾਰਮੋਨੀਅਮ ਵਜਾਉਂਦੇ ਜਾਂ ਇਕੱਲੀ ਗਿਟਾਰ ਹੀ ਵਜਾਉਂਦੇ ਆ। ਉਹਨਾਂ ਨੂੰ ਦੇਖਦਾ ਹੁੰਦਾ ਸੀ ਯਾਰ ਉਹ ਵੀ ਤਾਂ ਆਰਟ ਆ ਉਹਨਾਂ ਅੰਦਰ, ਘੱਟ ਵੱਧ ਉਹ ਵੀ ਖਾਂਦੇ ਹੋਣਗੇ, ਅਤੇ ਉਹ ਵੀ ਤਾਂ ਇੱਕ ਕੋਈ ਉਹਨਾਂ ਦੇ ਅੰਦਰ ਕੋਈ ਕਿਉਰਿਓਸਿਟੀ ਨਹੀਂ ਹੈਗੀ ਕਿ ਅਸੀਂ ਕੁਛ ਲੋਕਾਂ ਦੇ ਮਗਰ ਲੱਗ ਕੇ ਅਸੀਂ ਵੀ ਚੱਕ ਲਓ ਧਰ ਦੋ ਕਰ ਦਈਏ। ਤਾਂ ਬਸ ਇਹੀ ਚੀਜ਼ ਸੀ, ਐਕਸਾਈਟਮੈਂਟ ਹੋਣੀ ਬੰਦ ਹੋ ਗਈ। ਮਾਹੌਲ ਤੁਹਾਡੇ ਬਹੁਤ ਸਹਾਇਤਾ ਮਦਦ ਕਰਦਾ।
ਜੀ ਬਿਲਕੁਲ। ਤੇ ਬਤੌਰ ਅਦਾਕਾਰ, ਬਤੌਰ ਗਾਇਕ ਤੁਹਾਡੇ ਹੋਰ ਕੀ ਪਲਾਨਸ ਨੇਗੇ ਅੱਗੇ? ਮੂਵੀਜ਼ ਆ ਰਹੀਆਂ ਨੇ ਜਾਂ ਕਿਵੇਂ ਹੈ?
ਮੇਰਾ ਵੀ ਦਿਲ ਕਰਦਾ ਲੀਡ 'ਚ ਆਉਣ ਨੂੰ।
<laughs>
ਉਹ ਤਾਂ ਕਰਦਾ, ਚਲੋ ਇਹ ਤਾਂ ਮਜ਼ਾਕ ਨਾਲ ਮੈਂ ਕਹਿ ਰਿਹਾ, ਅੱਛੇ ਐਕਟਰ ਲਈ ਕੁਛ ਵੀ ਮਤਲਬ ਅਸੰਭਵ ਨਹੀਂ ਹੁੰਦਾ। ਮੈਨੂੰ ਲੱਗਦਾ ਕਿ ਇਹ ਗਾਇਕੀ ਮੈਂ ਤਾਂ ਕੀਤੀ ਕਿਉਂਕਿ ਮਾਹੌਲ ਕਹਿ ਰਿਹਾ ਅਤੇ ਮੈਂ ਗਾ ਲੈਂਦਾ। ਮੈਂ ਕਦੇ ਵੀ ਸਟੇਜ 'ਤੇ ਇਹ ਨਹੀਂ ਕਹੂੰਗਾ ਕਿ ਮੈਂ ਨਹੀਂ ਗਾਉਂਦਾ, ਹੈ ਨਾ, ਵੀ ਕਦੇ ਮੈਂ ਇਕੱਲੀ ਲਿਪਸਿੰਗ ਕਰੂੰਗਾ ਜਾਂ ਮੈਂ ਕਿੰਨਾ ਰਹਿੰਦਾ ਕਹੂੰਗਾ ਕਿ ਮੈਨੂੰ ਤਾਂ ਜੀ ਇਕੱਲਾ ਲਿਖਣਾ ਆਉਂਦਾ ਜਾਂ ਮੈਂ ਤਾਂ ਐਂ ਵੀ ਬੋਲ ਕੇ ਸੁਣਾਊਂਗਾ। ਮੈਂ ਗਾਊਂਗਾ ਅਤੇ ਗਾਣ ਦੇ ਨਾਲ ਜੇ ਮੇਰੀ ਗਾਇਕੀ ਮੈਨੂੰ ਅਦਾਕਾਰੀ ਵੱਲ ਸਹਾਇਤਾ ਕਰਦੀ ਹੈ ਤਾਂ ਕੋਈ ਇਹਦੇ 'ਚ ਗਲਤ ਗੱਲ ਵੀ ਨਹੀਂ ਹੈਗੀ, ਕਿਉਂਕਿ ਇੰਡਸਟਰੀ, punjabi ਇੰਡਸਟਰੀ ਗਾਣਿਆਂ ਨੂੰ ਲੈ ਕੇ ਬੋਲੀਵੁੱਡ ਤੱਕ ਚੱਲਦੀ ਹੈ, ਬੋਲੀਵੁੱਡ ਕੀ ਬਾਹਰ ਓਵਰਸੀਜ਼ ਚੱਲਦੀ ਹੈ। ਅਤੇ ਮੈਂ ਵੀ ਕੋਸ਼ਿਸ਼ ਕਰੂੰਗਾ ਚੰਗੇ ਚੰਗੇ ਗਾਣੇ ਗਾਵਾਂ, ਚੰਗੇ ਲਫ਼ਜ਼ਾਂ ਵਾਲੇ ਗਾਣੇ ਗਾਵਾਂ, ਚੰਗੇ ਸੁਰ 'ਚ ਗਾਵਾਂ, ਚੰਗੀ ਤਾਲ ਰੱਖਾਂ, ਬੇਤਾਲਾ ਨਾ ਹੋਵਾਂ, ਨਾ ਜ਼ਿੰਦਗੀ ਦੇ ਵਿੱਚ ਬੇਤਾਲਾ ਹੋਵਾਂ ਅਤੇ ਨਾ ਗਾਇਕੀ 'ਚ ਹੋਵਾਂ। ਅਤੇ ਜੇ ਉਹ ਚੀਜ਼ ਮਦਦ ਕਰੇਗੀ ਅਦਾਕਾਰੀ ਦੇ ਵਿੱਚ, ਤਾਂ ਅਦਾਕਾਰ ਤਾਂ ਹੈਗਾ ਹੀ ਹੈ, ਅਤੇ ਫਿਰ ਆਪਣੇ ਆਪ ਕੋਸ਼ਿਸ਼ ਕਰਾਂਗਾ। ਜੇ ਮੈਂ ਮੰਨਦਾ ਵੀ ਮੈਂ ਅਦਾਕਾਰ ਹਾਂ, ਜ਼ਰੂਰੀ ਨਹੀਂ ਕਿ ਤੁਸੀਂ ਮੰਨੋ, ਠੀਕ ਹੈ।
<laughs>
ਅਤੇ ਫਿਰ ਆਬਵੀਅਸਲੀ ਮੈਂ ਕੋਸ਼ਿਸ਼ ਕਰਾਂਗਾ ਕਿ ਲੀਡ ਦੇ ਵਿੱਚ ਵੀ ਆਵਾਂ, ਮੇਰਾ ਵੀ ਦਿਲ ਕਰਦਾ, ਕਿਉਂਕਿ ਜਦੋਂ ਆਪਾਂ ਜਿੱਥੇ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਇੱਕ ਹੀ ਗੱਲ ਮੰਨ ਕੇ ਵੀ ਚੱਲੀਏ, ਕਈ ਵਾਰੀ ਸਮੇਂ ਦੇ ਨਾਲ ਨਾਲ ਆਪਣੇ ਆਪ ਨੂੰ ਬਦਲਣਾ ਵੀ ਪੈਂਦਾ। ਅਤੇ ਜੇ punjabi ਇੰਡਸਟਰੀ ਦੇ ਜਿੰਨੇ ਵੀ ਦਰਸ਼ਕ ਨੇ ਉਹ ਗਾਇਕ ਨੂੰ ਦੇਖਣਾ ਪਸੰਦ ਕਰਦੇ ਨੇ ਅੱਜ ਦੀ ਡੇਟ ਦੇ ਵਿੱਚ ਨਾ, ਜੇ ਕੋਈ ਹੋਰ ਥੀਏਟਰ ਦਾ ਕਲਾਕਾਰ ਲੀਡ ਦੇ ਵਿੱਚ ਆਵੇ ਤਾਂ ਉਹਦੀ ਇੰਨੀ ਪਛਾਣ ਨਹੀਂ ਹੁੰਦੀ ਅਤੇ ਉਹ ਉਹਨਾਂ ਨੂੰ ਸਿਨੇਮਾ ਘਰਾਂ ਤੱਕ ਲਿਜਾ, ਹਾਂ ਔਖੀ ਹੋ ਜਾਂਦੀ ਹੈ ਉਹਨਾਂ ਦਾ।
ਐਕਸੈਪਟੈਂਸ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ, ਪਰ ਹਾਲਾਂਕਿ ਕੰਮ ਉਹਨਾਂ ਦਾ ਤੁਲਨਾ 'ਚ ਜ਼ਿਆਦਾ ਚੰਗਾ ਹੁੰਦਾ। ਹਾਂ
ਓਬਵੀਅਸਲੀ ਬੈਸਟ ਹੁੰਦਾ, ਓਬਵੀਅਸਲੀ ਬੈਸਟ ਹੁੰਦਾ, ਪਰ ਦਰਸ਼ਕ ਜਦੋਂ ਨਹੀਂ ਮਿਲ ਪਾਉਂਦੇ ਉਦੋਂ ਦੁੱਖ ਵੀ ਲੱਗਦਾ। ਪਰ ਫਿਰ ਉਹ ਤੋਂ ਬਾਅਦ ਮੇਰੀ ਕੋਸ਼ਿਸ਼ ਇਹੀ ਹੋਏਗੀ ਕਿ ਜੇ ਐਜ਼ ਏ ਗਾਇਕ ਮੈਨੂੰ ਲੋਕ ਪਸੰਦ ਕਰਨਗੇ ਤਾਂ ਚੰਗਾ ਕੰਮ ਕਰਕੇ ਮੈਂ ਇਹੀ ਦਿਖਾਵਾਂਗਾ ਕਿ ਥੀਏਟਰ ਵਾਲੇ ਜਿਹੜੇ ਬੰਦੇ ਨੇ ਉਹ ਕਮਾਲ ਨੇ। ਅਦਾਕਾਰੀ ਤੁਸੀਂ ਉਹਨਾਂ ਨੂੰ ਦੇਖ ਕੇ ਦੇਖੋ ਵੀ ਪਹਿਲਾਂ ਅਦਾਕਾਰੀ ਕੀ ਹੁੰਦੀ ਹੈ, ਉਹ ਤੋਂ ਬਾਅਦ ਤੁਸੀਂ ਕੋਈ ਫੈਸਲਾ ਸੁਣਾਉਣਾ।
ਜੀ ਜੀ, ਬਹੁਤ ਮਿਹਰਬਾਨੀ।
ਹਾਂਜੀ
ਤੇ ਮੈਂ ਚਾਹੂੰਗੀ ਕਿ ਜਾਂਦੇ ਜਾਂਦੇ ਤੁਸੀਂ ਕੁਝ ਹੋਰ ਸਾਨੂੰ ਸੁਣਾ ਕੇ ਜਾਵੋ।
ਹਾਂਜੀ, ਜਾਂਦੇ ਜਾਂਦੇ ਮੈਨੂੰ ਰਣਜੀਤ ਬਾਵਾ ਦਾ ਗਾਣਾ ਬਹੁਤ ਪਸੰਦ ਆ ਜਿਹੜਾ ਮੇਰੇ ਦੋਸਤ ਨੇ ਲਿਖਿਆ, ਅਤੇ ਮੈਂ ਉਹ ਜ਼ਰੂਰ ਗਾਵਾਂਗਾ ਮੈਂ, ਕਿਉਂਕਿ ਦਿਹਾੜੀ 'ਚ 5-7 ਵਾਰੀ ਗਾ ਹੀ ਲੈਂਦਾ ਮੈਂ ਇਹ। ਅਤੇ ਬਾਵਾ ਭਾਈ ਨਾਲ ਮੈਂ ਮੂਵੀਆਂ ਵੀ ਕੀਤੀਆਂ।
ਤੇ ਉਹ ਅੱਛੇ ਅਦਾਕਾਰ ਨੇ। ਕਈ ਸਿੰਗਰ, ਐਸੀ ਗੱਲ ਨਹੀਂ ਹੈਗੀ ਕਿ ਗੁੱਸੇ ਨਾ ਕਰ ਜਾਣ, ਕਈ ਸਿੰਗਰ ਬਹੁਤ ਅੱਛੀ ਐਕਟਿੰਗ ਵੀ ਕਰਦੇ ਨੇ, ਪਰ ਫਿਰ ਮੈਂ ਇੱਥੇ ਕਹੂੰਗਾ ਕਿ theatre can do better than, ਮੈਂ ਇੰਗਲਿਸ਼ ਬੋਲ ਸਹੀ ਬੋਲ ਰਿਹਾ ਮੈਂ?
ਹਾਂ ਹਾਂ, ਬਿਲਕੁਲ।
ਥੀਏਟਰ ਵਾਲੇ can do better than, ਮਤਲਬ ਕਰ ਸਕਦੇ ਨੇ, ਐਸੀ ਗੱਲ ਨਹੀਂ। ਤੇ ਜੇ ਗਾ ਲੈਂਦੇ ਨੇ ਤਾਂ ਫਿਰ ਅੱਗੇ ਆਓ ਬਾਈ, ਗਾਵਾਂਗੇ ਆਪਾਂ। ਅੱਲੜੇ ਤੇਰੀ ਗੁੱਤਲ ਮੇਰੀ ਰਾਣੀ ਏ ਨਾਗਾਂ ਦੀ, ਲਾਲੀ ਤੇਰੇ ਗੱਲਾਂ ਉੱਤੇ ਸਾਵਣ ਦਿਆਂ ਬਾਗਾਂ ਦੀ, ਕੱਚੀਆਂ ਛੱਲੀਆਂ ਦੇ ਦਾਣੇ ਚਿੱਟੇ ਤੇਰੇ ਦੰਦ ਕੁੜੇ, ਨਾ ਹੋਣ ਉਡੀਕਾਂ ਮੈਥੋਂ ਹੋ ਜਾ ਰਜ਼ਾਮੰਦ ਕੁੜੇ, ਜੋੜਾ ਕਿਸੇ ਫੁੱਲ ਦਾ ਬਣ ਕੇ, ਜੋੜਾ ਕਿਸੇ ਫੁੱਲ ਦਾ ਬਣ ਕੇ ਲੱਗੀਏ ਕਿਸੇ ਟਾਹਣੀ ਨੀ, ਆਪਣੀ ਬਣਾ ਕੇ ਤੈਨੂੰ ਰੱਖੂੰਗਾ ਰਾਣੀ ਨੀ, ਆਪਣੀ ਬਣਾ ਕੇ ਤੈਨੂੰ।
ਬਹੁਤ ਖੂਬ ਤੇ ਬਹੁਤ ਮਿਹਰਬਾਨੀ ਕਿ ਤੁਸੀਂ ਸਾਡੇ ਲਈ ਅੱਜ ਟਾਈਮ ਕੱਢਿਆ ਅਤੇ ਕੁਝ ਕੁ ਮਿੰਟਾਂ ਦੇ ਵਿੱਚ ਆਪਾਂ ਸਰੋਤਿਆਂ ਦੇ ਰੂਬਰੂ ਹੋਏ ਹਾਂ, ਥੋੜ੍ਹਾ ਜਿਹਾ ਅਸੀਂ ਤੁਹਾਡੇ ਬਾਰੇ ਜਾਣ ਸਕੇ ਹਾਂ ਅਤੇ ਹਮੇਸ਼ਾ ਇਹ ਆਸ ਕਰਾਂਗੇ ਕਿ ਆਪਣਾ ਮਿਲਣ ਦਾ ਸਬੱਬ ਬਣਦਾ ਰਹੇ ਤਾਂ ਕਿ ਆਪਾਂ Gurmukh Ginni ਨੂੰ ਹੋਰ ਜ਼ਿਆਦਾ ਜਾਣ ਸਕੀਏ, ਹੈ ਨਾ।
Thank you.
ਗਿੰਨੀ ਤੁਹਾਡੇ ਬ੍ਰਦਰ ਨੇ ਤੁਹਾਨੂੰ ਨਾਮ ਦਿੱਤਾ ਸੀਗਾ, ਇਹ ਕਿਉਂ ਦਿੱਤਾ ਸੀਗਾ?
ਹਾਂਜੀ, ਮੇਰੇ ਪਤਾ ਨਾਮ ਮੇਰਾ ਅਸਲ ਦੇ ਵਿੱਚ ਨਾ ਕੋਈ ਛੋਟਾ ਨਾਮ ਸੀਗਾ ਕਾਲਾ, ਤੇ ਉਹਦੇ ਕਰਕੇ ਤੇ <laughs> ਠੀਕ ਨਹੀਂ ਸੀ।
ਅੱਛਾ, ਰੰਗ ਦੇ ਹਿਸਾਬ ਨਾਲ ਠੀਕ ਨਹੀਂ ਸੀ ਫਿਰ ਉਹ।
ਤੇ ਦੂਸਰਾ ਦੋਧੀ, ਦੁੱਧ ਦਾ ਕੰਮ ਕਰਦਾ ਸੀ, ਤੇ ਮੈਨੂੰ ਗਲੀ ਦੇ ਵਿੱਚ ਸਾਰੇ ਕਾਲਾ ਦੋਧੀ ਕਾਲਾ ਦੋਧੀ ਕਰੀ ਜਾਇਆ ਕਰਨ।
ਅੱਛਾ।
ਤੇ ਫਿਰ ਜਦੋਂ ਕਾਲਜ ਲੱਗਿਆ ਤਾਂ ਫਿਰ ਕਹਿੰਦਾ ਗੁਰਮੁਖ ਗੁਰੀ ਤਾਂ ਕਹਿੰਦਾ ਠੀਕ ਜਿਹਾ, ਗਿੰਨੀ ਥੋੜ੍ਹਾ ਜਿਹਾ ਕਹਿੰਦਾ ਡਿਫਰੈਂਟ ਹੈ, ਹੈ ਨਾ।
ਅੱਛਾ।
ਜਿਵੇਂ ਅੱਜ ਕੱਲ੍ਹ ਆਪਾਂ ਗਾਇਕੀ ਨੂੰ ਲੈ ਕੇ ਪਲਾਨ ਕਰਦੇ ਵੀ ਕੀ ਹੋਵੇ, ਉਵੇਂ ਮੈਂ ਕਿਹਾ ਨਾਮ ਗੁਰਮੁਖ ਤਾਂ ਮੈਂ ਕੱਟਣਾ ਨਹੀਂ, ਗੁਰਮੁਖ ਮੇਰਾ ਫੇਵਰੇਟ ਨਾਮ ਹੈ, ਮੈਨੂੰ ਬਹੁਤ ਸੋਹਣਾ ਲੱਗਦਾ ਜਦੋਂ ਕੋਈ ਪਿਆਰ ਨਾਲ ਕਹਿੰਦਾ ਨਾ ਗੁਰਮੁਖ, ਮੈਨੂੰ ਬੜਾ ਚੰਗਾ ਲੱਗਦਾ। ਤਾਂ ਕਰਕੇ ਗੁਰਮੁਖ ਕੱਟਣ, ਹਾਲਾਂਕਿ ਕਈਆਂ ਨੇ ਸਲਾਹਾਂ ਦਿੱਤੀਆਂ ਮੈਂ ਗੁਰਮੁਖ ਕੱਟ ਦੇ, ਵੀ ਗੁਰਮੁਖ ਧਾਰਮਿਕ ਜਿਹਾ ਨਾਮ ਹੈ, ਪਰ ਗੁਰਮੁਖ ਮੈਂ ਰੱਖਿਆ ਹੀ, ਇਹਦੇ ਨਾਲ ਗਿੰਨੀ ਲਾ ਲਿਆ।
ਨਹੀਂ, ਬਹੁਤ ਖੂਬ। ਤੇ ਸਾਡੇ ਵੱਲੋਂ ਬਹੁਤ ਸਾਰੀਆਂ ਸ਼ੁਭ ਇੱਛਾਵਾਂ ਤੁਹਾਨੂੰ ਸਾਲ 2019 ਦੇ ਲਈ ਅਤੇ ਆਉਣ ਵਾਲੇ ਸਾਲਾਂ ਦੇ ਲਈ ਕਿ ਬਤੌਰ ਅਦਾਕਾਰ, ਬਤੌਰ ਗਾਇਕ ਤੁਹਾਡਾ ਫਿਊਚਰ ਬਹੁਤ ਬ੍ਰਾਈਟ ਹੋਵੇ, ਹਮੇਸ਼ਾ ਤੁਸੀਂ ਆਪਣਾ ਕੰਮ ਕਰਦੇ ਰਹੋ।
Thank you.
ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸਨ ਸਾਡੇ ਨਾਲ ਗਾਇਕ ਅਤੇ ਅਦਾਕਾਰ Gurmukh Ginni ਹੋਰੀ। ਜੇ ਤੁਸੀਂ ਵੀ ਉਹਨਾਂ ਬਾਰੇ ਹੋਰ ਥੋੜ੍ਹਾ ਜਿਹਾ ਜਾਣਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ YouTube ਤੇ ਜਾ ਕੇ Gurmukh Ginni ਜ਼ਰੂਰ ਸਰਚ ਕਰਿਓ। ਬਾਕੀ Facebook ਤੇ ਸਾਡੇ ਕੋਲੇ ਮਾਧਿਅਮ ਹੈਗਾ ਹੀ ਹੈ ਜਿੱਥੇ ਤਮਾਮ ਦੁਨੀਆ ਜੁੜੀ ਹੋਈ ਹੈ ਇੱਕ ਪਿੰਡ ਦੇ ਰੂਪ ਦੇ ਵਿੱਚ, ਤੇ ਤੁਸੀਂ ਉਹਨਾਂ ਦਾ ਪੇਜ ਵੀ ਲਾਈਕ ਕਰ ਸਕਦੇ ਹੋ। ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ, ਕੀ ਨਜ਼ਰੀਆ ਰੱਖਦੇ ਹੋ, ਉਹ ਵੀ ਤੁਸੀਂ ਉੱਥੇ ਉਹਨਾਂ ਨਾਲ ਸ਼ੇਅਰ ਕਰ ਸਕਦੇ ਹੋ। ਉਹਨਾਂ ਦਾ ਨਵਾਂ ਆਇਆ ਗੀਤ pagal Insaan ਜ਼ਰੂਰ ਸੁਣਿਓ ਅਤੇ ਉਹਦਾ ਵੀ ਫੀਡਬੈਕ ਸ਼ੇਅਰ ਕਰਦੇ ਰਹੋ। ਬਾਕੀ ਮੈਨੂੰ ਗੁਰਦੀਪ ਗਰੇਵਾਲ ਨੂੰ ਫਿਲਹਾਲ ਦੇ ਲਈ ਇਜਾਜ਼ਤ ਦੇ ਦਿਓ। ਆਪਾਂ ਫਿਰ ਮਿਲਦੇ ਹਾਂ। ਰੱਬ ਰਾਖਾ।